ਕਰੋੜ ਦੀ ਲਾਹਨਤ ਉਹਨਾਂ ਲੋਕਾਂ ਜਿਹੜੇ ਚੀਜ਼ਾਂ ਇਹ ਵੇਖਣਾ ਚਾਹੁੰਦੇ ਆ।
ਹੂੰ
ਜੇ ਉਹਨਾਂ ਨੂੰ ਲੱਗਦਾ ਵੀ ਉਹ ਬੀਬੀ ਗਲਤ ਨਹੀਂ, ਉਹ ਇਦਾਂ ਕਰਨ ਵੀ ਆਪਣੇ ਘਰ ਦੇ ਵਿੱਚ ਵੱਡੀ ਸਾਰੀ ਐਲ ਸੀ ਡੀ ਲਾ ਲੈਣ, ਉੱਤੇ ਜਾ ਕੇ ਉਹ ਬੀਬੀ ਦੀਆਂ ਵੀਡੀਓ ਚਲਾ ਲੈਣ, ਆਪਣੀਆਂ ਧੀਆਂ ਨੂੰ ਬਿਠਾ ਲੈਣ, ਆਪਣੀਆਂ ਮਾਵਾਂ ਨੂੰ ਬਿਠਾ ਲੈਣ, ਹਾਂਜੀ, ਆਪਣੇ ਬੱਚਿਆਂ ਨੂੰ ਬਿਠਾ ਕੇ ਤੇ ਰੋਜ਼ ਉਹ ਬੀਬੀ ਦੀਆਂ ਵੀਡੀਓ ਉਹਨਾਂ ਨੂੰ ਦਿਖਾਓ ਵੀ ਆਹ ਬੀਬੀ ਸਾਨੂੰ ਜਿਹੜੀ ਬੜੀ ਵਧੀਆ ਸਿੱਖਿਆ ਦੇ ਰਹੀ ਹੈ, ਹਨਾ।
ਹੂੰ ਹੂੰ ਹੂੰ
ਜਦੋਂ ਚਮਕੀਲੇ ਨੂੰ ਮਾਰਿਆ ਸੀ, ਮੈਂ ਕਹਿੰਦਾ ਵੀ ਉਦੋਂ ਇਹਨਾਂ ਕਲਾਕਾਰਾਂ ਨੇ ਵੀ ਸਿੰਘਾਂ ਦੇ ਨਾਲ ਮੀਟਿੰਗ ਕਰ ਲਈ ਵੀ ਭਾਈ ਜਿਹੜਾ ਅਸੀਂ ਗਾਣਾ ਤਿਆਰ ਕਰਾਂਗੇ ਪਹਿਲਾਂ ਤੁਹਾਨੂੰ ਸੁਣਾ ਲਿਆ ਕਰਾਂਗੇ, ਫੇਰ ਅਸੀਂ ਰਿਕਾਰਡ ਕਰਾਇਆ ਕਰਾਂਗੇ ਜਾਂ ਫੇਰ ਲੋਕਾਂ 'ਚ ਗਾਇਆ ਕਰਾਂਗੇ।
ਹੂੰ ਹੂੰ
ਜੇ ਉਦੋਂ ਨੱਥ ਪੈ ਗਈ ਤੇ ਹੁਣ ਵੀ ਪਊਗੀ। ਕੋਈ ਲੜਾਈ ਝਗੜੇ ਦੀ ਵੀਡੀਓ ਤੁਸੀਂ ਪਾ ਦਿੱਤੀ ਆ, ਉਸੇ ਵੇਲੇ ਤੁਹਾਨੂੰ ਵੀਡੀਓ ਦੀ ਸਟ੍ਰਾਈਕ ਆ ਜਾਊਗੀ ਵੀ ਭਾਈ ਆਹ ਤੁਹਾਡਾ ਕੰਟੈਕਟ ਜਿਹੜਾ ਵਾ ਇਹ ਵਾਇਲੈਂਸ ਕਰ ਰਿਹਾ।
ਹੂੰ ਹੂੰ ਹੂੰ
ਤੇ ਕੀ ਗੱਲ, ਜਦੋਂ ਇਹ ਬੀਬੀਆਂ ਸ਼ਰੇਆਮ ਆਪਣੇ ਕੱਪੜੇ ਉਤਾਰਦੀਆਂ ਸਾਰੀਆਂ ਅਲਫ ਨੰਗੀਆਂ, ਮੈਂ ਕਹਿ ਰਿਹਾ ਨਾ ਅਲਫ ਨੰਗੀਆਂ ਹੋ ਜਾਂਦੀਆਂ, ਕੀ ਉਦੋਂ ਸਰਕਾਰ ਨੂੰ ਨਹੀਂ ਦਿਖਾਈ ਦਿੰਦਾ?
ਹੂੰ ਇਸੇ ਦੇ ਨਾਲ ਤੇ ਸਾਡੇ ਘਰਾਂ ਦਾ ਗੁਜ਼ਾਰਾ ਚੱਲਦਾ। ਸਾਡੇ ਘਰੇ ਵੀਹ ਹਜ਼ਾਰ ਰੁਪਈਆ, ਪੱਚੀ ਹਜ਼ਾਰ ਆ, ਤੀਹ ਹਜ਼ਾਰ ਰੁਪਈਆ ਮਹੀਨੇ ਦਾ ਆਉਂਦਾ, ਤੇ ਤੁਸੀਂ ਸਾਨੂੰ ਤੀਹ ਹਜ਼ਾਰ ਰੁਪਈਆ, ਪੰਜਾਹ ਹਜ਼ਾਰ ਦੇਣ ਲੱਗ ਪਓ ਤੇ ਅਸੀਂ ਇਹ ਚੀਜ਼ਾਂ ਬੰਦ ਕਰ ਦਿੰਨੇ।
ਹੂੰ ਹੂੰ ਜੀ ਮੈਂ ਕਹਿੰਦਾ ਵੇਖੋ ਕਿੱਡੀ ਬੇਹੂਦਗੀ ਵਾਲੀ ਗੱਲ ਹੈ।
ਹੂੰ
ਹੁਣ ਮੰਨ ਕੇ ਚੱਲੋ ਵੀ ਸਰਕਾਰ ਇੱਕ ਨਸ਼ੇ ਵਿਰੁੱਧ ਯੁੱਧ ਸ਼ੁਰੂ ਕੀਤਾ, ਤੇ ਹੁਣ ਜਿਹੜੇ ਨਸ਼ੇ ਤਸਕਰ ਫੜੇ ਜਾਂਦੇ ਆ, ਕੱਲ ਨੂੰ ਫਿਰ ਉਹ ਵੀ ਕਹਿਣਗੇ ਵੀ ਨਸ਼ੇ ਨਾਲ ਤੇ ਸਾਡਾ ਘਰ ਚੱਲਦਾ, ਫਿਰ ਸਾਡੇ ਘਰ ਬੋਰੀਆਂ ਸੁੱਟ ਕੇ ਜਾਓ।
ਹੂੰ ਹੂੰ
ਕੀ ਉਹ ਆਪਣਾ ਜਿਸਮ ਦਿਖਾਉਣਾ ਹੀ ਧੰਦਾ ਕੰਮ ਰਹਿ ਗਿਆ?
ਲੂਥਰਾ ਨਾਮ ਦੀ ਜਿਹੜੀ ਕੁੜੀ ਆ ਉਹ ਵੀ ਸਾਹਮਣੇ ਆਈ ਆ ਵੀ ਅਸੀਂ ਤੇ ਅਜਿਹਾ ਕੁਝ ਪਾਉਂਦੇ ਨਹੀਂ, ਨਾ ਸਾਡੇ ਨਾਂ ਦੇ ਮਗਰ ਕੌਰ ਲੱਗਦਾ, ਤੇ ਸਾਨੂੰ ਤੰਗ ਪਰੇਸ਼ਾਨ ਕਿਉਂ ਕੀਤਾ ਜਾ ਰਿਹਾ?
ਹੂੰ ਤੇਰੇ ਨਾਂ ਦੇ ਨਾਲ ਕੌਰ ਨਹੀਂ ਲੱਗਦਾ, ਇਹਦਾ ਮਤਲਬ ਇਹ ਥੋੜੀ ਵੀ ਆਪਣੇ ਤੁਸੀਂ ਜਿਸਮ ਦਿਖਾ ਕੇ, ਸਾਡੇ ਵੀ ਬੱਚੇ ਉੱਥੇ ਬੈਠੇ ਆ, ਤੁਸੀਂ ਗਲਤ ਕੰਟੈਕਟ ਪਾਓਗੇ, ਉਹ ਸਾਡੇ ਬੱਚਿਆਂ ਵੀ ਤਾਂ ਦੇਖਣਾ ਹੀ ਆ ਨਾ ਜੀ।
ਹੂੰ
ਮੈਨੂੰ ਜੀ ਸਰਕਾਰ ਵੱਲੋਂ ਸਿਕਿਉਰਿਟੀ ਦਿੱਤੀ ਜਾਵੇ।
ਹੂੰ
ਮੈਨੂੰ ਇਹ ਸਮਝ ਨਹੀਂ ਆਉਂਦੀ ਪੰਜਾਬ ਨੂੰ ਕੀ ਦੇਣਾ ਤੁਹਾਡੀ ਵੀ ਤੁਹਾਨੂੰ ਸਿਕਿਉਰਿਟੀ ਦੇਈਏ ਅਸੀਂ, ਹੈਨਾ।
ਹੂੰ
ਫਿਰ ਚਾਰ ਲੱਖ ਉਹ ਕਿੱਥੇ ਮਰ ਗਿਆ ਹੁਣ? ਜਾਂ ਤੇ ਚਾਰ ਲੱਖ ਦੇ ਵਿੱਚੋਂ ਘੱਟੋ ਘੱਟ ਦੋ ਲੱਖ ਬੰਦਾ ਵੀ ਉਹਦੇ ਸੰਸਕਾਰ ਤੇ ਪਹੁੰਚਦਾ, ਅਸੀਂ ਵੀ ਕਹਿੰਦੇ ਵੀ ਯਾਰ ਬੀਬੀ ਨੇ ਵਾਕਿਆ ਹੀ ਕੁਝ ਕਰਕੇ ਗਈ ਆ, ਦੁਨੀਆ ਦੇ ਵਿੱਚ ਲੋਕ ਇਹਨੂੰ ਜਾਣਦੇ ਸੀ ਬਈ ਯਾਰ।
ਹੂੰ ਹੂੰ ਹੂੰ
ਸੰਸਕਾਰ ਤੇ ਉਹਦੇ ਤਿੰਨ ਬੰਦੇ, ਉਹ ਵੀ ਇੱਕ ਭੈਣ, ਇੱਕ ਭਰਾ ਤੇ ਇੱਕ ਸ਼ਾਇਦ ਮਾਂ ਸੀ, ਤਿੰਨ ਬੰਦੇ ਸੰਸਕਾਰ ਕਰਨ ਵਾਲੇ ਜਿਹੜੀ ਉਹ ਵੀ ਕੋਈ ਸਮਾਜ ਸੇਵੀ ਸੰਸਥਾ ਸੀ, ਹੈ ਉਹਨਾਂ ਕੋਲ ਤਾਂ ਬਾਲਣ ਦੇ ਪੈਸੇ ਨਹੀਂ ਲਿਖੇ।
ਹੂੰ ਹੂੰ
ਆਜ਼ਾਦੀ ਦਾ ਮਤਲਬ ਇਹ ਆ ਅਸੀਂ ਔਰਤ ਨੂੰ ਬਰਾਬਰ ਸਮਝਦੇ ਹਾਂ, ਇਸ ਕਰਕੇ ਬਰਾਬਰ ਬਰਾਬਰਤਾ ਦਾ ਮਤਲਬ ਇਹ ਨਹੀਂ ਵੀ ਹੁਣ ਜੇ ਆਦਮੀ ਸ਼ਰੇਆਮ ਜਿੱਥੇ ਮਰਜ਼ੀ ਕੱਛਾ ਪਾ ਕੇ ਵੀ ਨਹਾ ਸਕਦਾ ਤੇ ਔਰਤ ਵੀ ਉਹ ਕੁਝ ਕਰ ਲਵੇ।
ਹੂੰ ਹੂੰ
ਔਰਤ ਦੀ ਇੱਕ ਭਾਈ ਮਰਿਆਦਾ ਵਾ, ਜੇ ਸੀਤਾ ਮਰਿਆਦਾ ਨਾ ਲੰਘੇ ਤੇ ਰਾਵਣ ਨਹੀਂ ਆਉਂਦਾ।
ਹੂੰ
ਜਿਹੜਾ ਗੁਰੂ ਕਾ ਖਾਲਸਾ ਨਾ, ਜਿਹੜੇ ਗੁਰੂ ਦੇ ਸਿੰਘ ਕਹਾਉਂਦੇ ਆਪਣੇ ਆਪ ਨੂੰ, ਉਹ ਕਦੇ ਵੀ ਔਰਤ ਤੇ ਵਾਰ ਨਹੀਂ ਕਰਦੇ।
ਹੂੰ ਹੂੰ ਹੂੰ
ਪਰ ਪ੍ਰਸਥਿਤੀਆਂ ਦੇ ਮੁਤਾਬਕ ਜਦੋਂ ਸਿਰ ਤੋਂ ਪਾਣੀ ਲੰਘ ਜਾਵੇ ਨਾ ਤੇ ਫਿਰ ਕਰਨਾ ਪੈਂਦਾ, ਕਿਉਂਕਿ ਇੰਦਰਾ ਵੀ ਇੱਕ ਔਰਤ ਸੀ, ਉਹਨੇ ਦਰਬਾਰ ਸਾਹਿਬ ਤੇ ਅਟੈਕ ਕੀਤਾ, ਬਰਦਾਸ਼ਤ ਨਹੀਂ ਹੋਇਆ, ਸਿੰਘਾਂ ਨੇ ਉੱਤਾ ਬਦਲਾ ਲਿਆ।
ਹੂੰ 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 ਹੂੰ
ਹੁਣ ਇਹ ਜੇ ਬੀਬੀ ਹੈ, ਇਹ ਜੇ ਗਲਤ ਕਰ ਰਹੀ ਸੀ, ਸਿੰਘਾਂ ਨੇ ਐਕਸ਼ਨ ਲਿਆ, ਬਰਦਾਸ਼ਤ ਕਰਨ ਵਾਲੀਆਂ ਉਹਦੀਆਂ ਵੀਡੀਓ ਨਹੀਂ ਹੈਗੀਆਂ।
ਨੱਬੇ ਦੇ ਦਹਾਕੇ ਦੇ ਵਿੱਚ ਜਦੋਂ ਖਾੜਕੂ ਲਹਿਰ ਪੂਰੇ ਐ ਸਿਖਰਾਂ ਤੇ ਕੇਪੀ ਸਿੰਘ ਗਿੱਲ ਵੱਲੋਂ ਮੁਹਿੰਮ ਚਲਾਈ ਗਈ ਸੀ, ਕਲਾਕਾਰਾਂ ਦੀਆਂ ਮੀਟਿੰਗਾਂ ਰੱਖੀਆਂ ਗਈਆਂ, ਉਹਨਾਂ ਨੂੰ ਅਖਾੜੇ ਉਹਨਾਂ ਦੇ ਖੁੱਲੇ ਲਵਾਏ ਗਏ ਵੀ ਇਹ ਜਿਹੜੀ ਜਵਾਨੀ ਜਿਹੜੀ ਖਾੜਕੂ ਲਹਿਰ ਵਾਲੇ ਪਾਸੇ ਜਾ ਰਹੀ ਹੈ, ਇਹਨਾਂ ਨੂੰ ਆਪਾਂ ਉਧਰ ਨਹੀਂ ਜਾਣ ਦੇਣਾ।
ਹੂੰ ਹੂੰ
ਗੰਦੇ ਤੋਂ ਗੰਦਾ ਗਾਣਾ ਪੇਸ਼ ਕੀਤਾ ਗਿਆ ਤੇ ਮੈਂ ਸਮਝਦਾ ਵੀ ਇਹ ਜਿਹੜੀ ਕੰਚਨ ਕੁਮਾਰੀ, ਇਹ ਵੀ ਉਸੇ ਸਾਜ਼ਿਸ਼ ਦਾ ਹਿੱਸਾ ਸੀਗਾ।
ਸੋਸ਼ਲ ਮੀਡੀਆ ਉੱਪਰ ਬਹੁਤ ਜ਼ਿਆਦੀ ਵਾਇਰਲ ਕੰਚਨ ਕੁਮਾਰੀ ਉਰਫ ਕਮਲ ਕੌਰ ਨਾਮ ਦੀ ਇੱਕ ਕੁੜੀ ਵੱਲੋਂ ਵੱਖ-ਵੱਖ ਤਰ੍ਹਾਂ ਦੀਆਂ ਰੀਲਾਂ ਬਣਾਈਆਂ ਜਾਂਦੀਆਂ, ਜਿਸ ਵਿੱਚ ਅਸ਼ਲੀਲਤਾ ਨੂੰ ਦਰਸਾਇਆ ਜਾਂਦਾ, ਜਿਸ ਤੋਂ ਬਾਅਦ ਉਸ ਦਾ ਕਤਲ ਹੋ ਜਾਂਦਾ ਤੇ ਉਹ ਮੁੱਦਾ ਬੜਾ ਹੀ ਗਰਮਾਇਆ ਹੋਇਆ ਕਿ ਉਸ ਦੀ ਮੌਤ ਤੋਂ ਬਾਅਦ ਇਹ ਸਾਰਾ ਕੁਝ ਬੰਦ ਹੋ ਚੁੱਕਾ ਜਾਂ ਨਹੀਂ, ਅਤੇ ਉਸ ਦੀ ਜਿਹੜੀ ਮੌਤ ਹੋਈ ਆ ਉਸ ਦਾ ਜਿਹੜਾ ਅਸਰ ਆ ਉਹ ਪਿੰਡਾਂ ਵਿੱਚ ਜਾਂ ਹੋਰ ਜਿਹੜੀਆਂ ਸੋਸ਼ਲ ਮੀਡੀਆ ਦੇ ਅਜਿਹੀਆਂ ਵੀਡੀਓ ਲੋਕ ਬਣਾਉਂਦੇ ਆ ਉਹਨਾਂ ਉੱਪਰ ਕਿਸ ਤਰ੍ਹਾਂ ਦਾ ਦੇਖਣ ਨੂੰ ਮਿਲ ਰਿਹਾ। ਸਾਡੇ ਨਾਲ ਇਹਨਾਂ ਚੀਜ਼ਾਂ ਤੇ ਗੱਲਬਾਤ ਕਰਨ ਲਈ ਅੱਜ ਸਮਾਜ ਸੇਵੀ ਵੀਰ ਗੁਰਦਿਆਲ ਸਿੰਘ ਆ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ। ਵੀਰ ਜੀ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਅੱਛਾ, ਜਿਹੜੀ ਪਿਛਲੇ ਦਿਨੀ ਇਹ ਕੰਚਨ ਕੁਮਾਰੀ ਦਾ ਜਿਹੜਾ ਵਾ ਉਹ ਕਤਲ ਕੀਤਾ ਗਿਆ ਵਾ, ਉਹਨੂੰ ਕਿਸ ਤਰ੍ਹਾਂ ਦੇਖਦੇ ਜੀ?
ਹੂੰ ਵੇਖੋ ਜੀ, ਜਿਹੜਾ ਪੰਜਾਬ ਹੈ ਨਾ ਸਾਡਾ, ਪੰਜਾਬ ਹਮੇਸ਼ਾ ਹੀ ਕਹਿੰਦੇ ਵੀ ਗੁਰੂਆਂ ਪੀਰਾਂ ਦੀ ਧਰਤੀ ਆ, ਤੇ ਜਿੱਥੇ ਸਾਡੇ ਗੁਰੂ ਸਾਹਿਬਾਨਾਂ ਦੇ ਚਰਨ ਪਏ ਹੋਣ ਉੱਥੇ ਹਮੇਸ਼ਾ ਹੀ ਦਬਦਬਾ ਜਿਹੜਾ ਪੰਥ ਦਾ ਰਿਹਾ, ਠੀਕ ਹੈ।
ਹੂੰ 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 ਹੂੰ
ਤੇ ਪੰਥ ਦੇ ਵਿੱਚ ਇਹਨਾਂ ਬੁਰਾਈਆਂ ਨੂੰ ਖਤਮ ਕਰਨ ਵਾਸਤੇ ਸਮੇਂ-ਸਮੇਂ ਅਨੁਸਾਰ ਸਾਡੇ ਸਿੰਘਾਂ ਨੇ, ਸਾਡੀਆਂ ਜਥੇਬੰਦੀਆਂ ਨੇ ਜਾਂ ਸਾਡੀਆਂ ਮਿਸਲਾਂ ਨੇ ਵੱਡੇ ਵੱਡੇ ਫੈਸਲੇ ਲਏ। ਜਦੋਂ ਵੀ ਪੰਥ ਨੂੰ ਲੋੜ ਪੈਂਦੀ ਹੈ ਜਾਂ ਸਮਾਜ ਦੇ ਵਿੱਚ ਕੁਝ ਗਲਤ ਹੋ ਰਿਹਾ ਹੁੰਦਾ ਤੇ ਪੰਥ ਫਿਰ ਚੜ੍ਹ ਕੇ ਆਉਂਦਾ ਆਪਣੇ ਰੁਦਰ ਰੂਪ ਦੇ ਵਿੱਚ, ਤੇ ਉਹ ਫਿਰ ਇਹੋ ਜਿਹੀਆਂ ਕਾਰਵਾਈਆਂ ਜਿਹੜੀਆਂ ਇਹ ਸ਼ੁਰੂ ਤੋਂ ਚੱਲਦੀਆਂ ਆਈਆਂ। ਅੱਜ ਕੋਈ ਨਵੀਂ ਕਾਰਵਾਈ ਨਹੀਂ ਜਿਹੜੀ ਭਾਈ ਮਹਿਰੋਂ ਵੱਲੋਂ ਪਾਈ ਗਈ ਆ, ਇਹ ਸ਼ੁਰੂ ਤੋਂ ਹੀ ਚੱਲਦਾ ਆਇਆ ਜੇ ਆਪਾਂ ਗੁਰੂ ਕਾਲ ਤੋਂ ਲੈ ਕੇ ਹੁਣ ਤੱਕ ਮੰਨੀਏ।
ਅੱਛਾ, ਇੱਕ ਜਿਵੇਂ ਤੁਸੀਂ ਕਹਿ ਰਹੇ ਜੀ ਕਿ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਵੱਲੋਂ ਜਿਹੜੀ ਇਹ ਕਾਰਵਾਈ ਪਾਈ ਗਈ ਆ ਤੇ ਉਸ ਤੋਂ ਬਾਅਦ 'ਚ ਉਹਨਾਂ ਵੱਲੋਂ ਇੱਕ ਵੀਡੀਓ ਵੀ ਸੋਸ਼ਲ ਮੀਡੀਆ ਤੇ ਪਾਈ ਗਈ ਤੇ ਜਿਹੜੇ ਬਾਕੀ ਆ ਉਹ ਵੀ ਇਹ ਜਿਹੜੀਆਂ ਚੀਜ਼ਾਂ ਪਾਉਣੀਆਂ ਬੰਦ ਕਰ ਦੇਣ, ਪਰ ਕਈ ਲੋਕ ਜਿਹੜੇ ਅਜਿਹੇ ਸਾਹਮਣੇ ਆ ਰਹੇ ਆ, ਜਿਵੇਂ ਲੂਥਰਾ ਨਾਮ ਦੀ ਜਿਹੜੀ ਕੁੜੀ ਆ ਉਹ ਵੀ ਸਾਹਮਣੇ ਆਈ ਆ ਵੀ ਅਸੀਂ ਤੇ ਅਜਿਹਾ ਕੁਝ ਪਾਉਂਦੇ ਨਹੀਂ, ਨਾ ਸਾਡੇ ਨਾਂ ਦੇ ਮਗਰ ਕੌਰ ਲੱਗਦਾ ਤੇ ਸਾਨੂੰ ਤੰਗ ਪਰੇਸ਼ਾਨ ਕਿਉਂ ਕੀਤਾ ਜਾ ਰਿਹਾ?
ਹੂੰ ਵੇਖੋ, ਜਿਹੜੀ ਗੱਲ ਉਹਨੇ ਕਹੀ ਹੈ ਨਾ ਵੀ ਮੇਰੇ ਨਾਂ ਦੇ ਨਾਲ ਤੇ ਕੌਰ ਵੀ ਨਹੀਂ ਲੱਗਦਾ, ਹੁਣ ਇਹਦਾ ਮਤਲਬ ਇਹ ਨਹੀਂਗਾ ਵੀ ਜੇ ਤੇਰੇ ਨਾਂ ਦੇ ਨਾਲ ਬੀਬਾ ਕੌਰ ਨਹੀਂ ਲੱਗਦਾ ਤੇ ਤੈਨੂੰ ਸਰਟੀਫਿਕੇਟ ਦੇ ਦਈਏ ਵੀ ਤੂੰ ਜੋ ਮਰਜ਼ੀ ਪਰੋਸ।
ਹਾਂ ਹੂੰ
ਜੇ ਤੇਰੇ ਨਾਂ ਦੇ ਨਾਲ ਕੌਰ ਨਹੀਂ ਲੱਗਦਾ, ਇਹਦਾ ਮਤਲਬ ਇਹ ਥੋੜੀ ਵੀ ਆਪਣੇ ਤੁਸੀਂ ਜਿਸਮ ਦਿਖਾ ਕੇ, ਸਾਡੇ ਵੀ ਬੱਚੇ ਉੱਥੇ ਬੈਠੇ ਆ, ਸਾਡੇ ਵੀ ਉੱਥੇ ਆਪਣਾ ਪਰਿਵਾਰ ਵੱਸਦੇ ਆ, ਤੁਸੀਂ ਗਲਤ ਕੰਟੈਕਟ ਪਾਓਗੇ, ਉਹ ਉਹ ਸਾਡੇ ਬੱਚਿਆਂ ਵੀ ਤਾਂ ਦੇਖਣਾ ਹੀ ਆ ਨਾ ਜੀ।
ਹੂੰ
ਇਸ ਕਰਕੇ ਕਿਸੇ ਨੂੰ ਇਹ ਸਰਟੀਫਿਕੇਟ ਨਹੀਂ ਦਿੱਤਾ ਜਾ ਸਕਦਾ ਵੀ ਜੇ ਕੌਰ ਜਾਂ ਕੌਰ ਨਹੀਂ ਲੱਗਦਾ ਤੇ ਉਹ ਉਹਨੂੰ ਇਹ ਸਰਟੀਫਿਕੇਟ ਦੇ ਦਈਏ ਵੀ ਉਹ ਜੋ ਮਰਜ਼ੀ ਕਰ ਸਕਦੀ। ਦੂਜੀ ਗੱਲ, ਉਹਨੇ ਇੱਕ ਗੱਲ ਹੋਰ ਕਹੀ ਹੈ ਕਿ ਮੈਨੂੰ ਜੀ ਸਰਕਾਰ ਵੱਲੋਂ ਸਿਕਿਉਰਿਟੀ ਦਿੱਤੀ ਜਾਵੇ।
ਹੂੰ
ਮੈਨੂੰ ਇਹ ਸਮਝ ਨਹੀਂ ਆਉਂਦੀ ਕਿ ਬੀਬਾ ਜੀ ਤੁਹਾਡੇ ਕੋ ਪੰਜਾਬ ਨੂੰ ਕੀ ਦੇਣਾ ਤੁਹਾਡੀ ਵੀ ਤੁਹਾਨੂੰ ਸਿਕਿਉਰਿਟੀ ਦੇਈਏ ਅਸੀਂ, ਹੈਨਾ?
ਹੂੰ ਹੂੰ
ਸਿਕਿਉਰਿਟੀ ਠੀਕ ਹੈ, ਚਲੋ ਖਤਰਾ ਹੋ ਸਕਦਾ, ਖਤਰਾ ਕਿਹੜੀ ਗੱਲ ਦਾ?
ਤੁਸੀਂ ਉਹ ਕੰਟੈਕਟ ਪਾਉਣਾ ਬੰਦ ਕਰ ਦਿਓ ਤੇ ਤੁਹਾਨੂੰ ਕੋਈ ਖਤਰਾ ਨਹੀਂ।
ਹੂੰ।
ਭਾਈ ਮਹਿਰੋਂ ਜੀ ਨੇ ਸਿੱਧਾ ਕਿਹਾ ਵੀ ਤੁਸੀਂ ਦਵਾ ਦਵ ਮਾਫੀ ਮੰਗ ਲਓ, ਜਿਹੜਾ ਜਿਹੜਾ ਬੰਦਾ ਮਾਫੀ ਮੰਗ ਜਾਂਦਾ ਸਾਡਾ ਉੱਤੇ ਕੋਈ ਕਾਰਵਾਈ ਨਹੀਂ ਹੋਊਗੀ।
ਹੂੰ।
ਤੇ ਜਿਹੜਾ ਬੰਦਾ ਇਹ ਗੱਲ ਕਹਿ ਰਿਹਾ ਵੀ ਮੈਂ ਮਾਫੀ ਵੀ ਨਹੀਂ ਮੰਗਣੀ ਜਾਂ ਕੰਟੈਕਟ ਵੀ ਪਾਉਂਦੇ ਰਹਿਣਾ, ਹਰਕਤਾਂ ਤੋਂ ਬਾਜ਼ ਨਹੀਂ ਆਉਣਾ, ਫਿਰ ਤਾਂ ਕਾਰਵਾਈਆਂ ਤੇ ਉਹਨਾਂ ਨੇ ਫਿਰ ਸਿੱਧੇ ਆ ਕਹਿਤਾ ਵੀ ਇੱਕ ਕਤਲ ਦੀ ਵੀ ਉਹ ਸਜ਼ਾ ਤੇ ਪੰਜਾਂ ਸੱਤਾਂ ਦੀ ਵੀ ਉਹ।
ਮਾਫੀ ਮੰਗਣ ਦੀ ਤੁਸੀਂ ਗੱਲ ਕੀਤੀ ਆ, ਇੱਕ ਸੋਸ਼ਲ ਮੀਡੀਆ ਤੇ ਹੀ ਵਾਇਰਲ ਜਿਹੜੀ ਆ ਸਟਾਰ ਮੰਨੀ ਜਾਂਦੀ ਆ ਆਪਣੇ ਆਪ 'ਚ, ਉਹ ਪ੍ਰੀਤ ਜੱਟੀ, ਉਹ ਕਹਿੰਦੀ ਵੀ ਮੈਂ ਤੇ ਪਹਿਲਾਂ ਪਿੰਡ ਜਾ ਕੇ ਵੀ ਮਾਫੀ ਮੰਗ ਚੁੱਕੀ ਆ ਭਾਈ ਅੰਮ੍ਰਿਤਪਾਲ ਸਿੰਘ ਤੋਂ, ਪਰ ਫਿਰ ਵੀ ਮੈਨੂੰ ਮੈਂ ਕੰਟੈਂਟ ਵੀ ਨਹੀਂ ਪਾਉਂਦੀ ਤੇ ਫਿਰ ਵੀ ਮੈਨੂੰ ਜਿਹੜਾ ਵਾ ਉਹ ਬਾਰ-ਬਾਰ ਕਾਲਾਂ ਆ ਰਹੀਆਂ ਕਿ ਪਾਰਕਾਂ ਜਿਹੜੀਆਂ ਉਹ ਖਤਮ ਨਹੀਂ ਹੋ ਗਈਆਂ, ਤਰਨਤਾਰਨ 'ਚ ਵੀ ਪਾਰਕ ਹੈਗੀ ਆ, ਉਹ ਕੀ ਕਿਸ ਤਰ੍ਹਾਂ ਦੀ?
ਜੀ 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 ਹੂੰ ਹੂੰ ਨਹੀਂ, ਇਹ ਜਿਹੜੀ ਪਾਰਕ ਵਾਲੀ ਗੱਲ ਇਹ ਤਾਂ ਸਿਰਫ ਭਾਈ ਮਹਿਰੋਂ ਜੀ ਨੇ ਬੋਲੀ ਹੈ।
ਹੂੰ
ਜਿਹੜੀ ਹੁਣ ਉਹਨਾਂ ਨੂੰ ਕਾਲਾਂ ਆ ਰਹੀਆਂ ਨੇ, ਮੈਂ ਸਮਝਦਾ ਵੀ ਕੁਝ ਸ਼ਰਾਰਤੀ ਅਨਸਰ ਵੀ ਵਿੱਚ ਹੈਗੇ ਆ ਜਿਹੜੇ ਜਾਂ ਤੇ ਭਾਈ ਅੰਮ੍ਰਿਤਪਾਲ ਜੀ ਨੂੰ ਬਦਨਾਮ ਕਰਨ ਵਾਸਤੇ ਕਹਿ ਰਹੇ ਜਾਂ ਉਹਨੂੰ ਡਰਾ ਰਹੇ ਆ ਜਾਂ ਕੁਝ ਇਸ ਤਰ੍ਹਾਂ ਦਾ ਕੁਝ ਹੈਗਾ, ਕੋਈ ਫਰੌਤੀਆਂ ਵਾਲੇ ਵੀ ਹੋ ਸਕਦੇ ਆ ਵੀ ਜਿਹੜੇ ਡਰਾਉਣ ਦੀ ਕੋਸ਼ਿਸ਼ ਕਰਨਗੇ।
ਹੂੰ ਹੂੰ ਹੂੰ
ਮੈਂ ਸਮਝਦਾ ਵੀ ਇਹਨਾਂ ਚੀਜ਼ਾਂ ਦੀ ਉਹਨਾਂ ਨੂੰ ਵੀ ਘੋਖ ਕਰਨੀ ਚਾਹੀਦੀ ਹੈ ਸਰਕਾਰ ਕੋਲ, ਜੇ ਉਹ ਆਪਣੀ ਲਿਖਤੀ ਰੂਪ ਦਰਖਾਸਤ ਦਿੰਦੇ ਆ। ਜੋ ਉਸ ਬੀਬੀ ਨੇ ਗਲਤ ਕੁਝ ਨਹੀਂ ਕੀਤਾ, ਉਹ ਬੋਲ ਰਹੀ ਸੀ ਕਿ ਮੇਰਾ ਹੁਣ ਪੰਜਾਂ ਮਹੀਨਿਆਂ ਦਾ ਬੇਟਾ ਵੀ ਆ, ਤੇ ਜੇ ਤੁਹਾਡਾ ਪੰਜਾਂ ਮਹੀਨਿਆਂ ਦਾ ਬੱਚਾ ਤੇ ਆਫੀਸ਼ੀਅਲੀ ਆਪ ਤੁਹਾਨੂੰ ਵੀ ਲੱਗਦਾ ਹੋਊਗਾ ਵੀ ਜਿਹੜੇ ਪੰਜ ਮਹੀਨੇ ਤੋਂ ਜਿਹਦਾ ਬੱਚਾ ਉਹਨੇ ਗਲਤ ਕੰਟੈਕਟ ਨਹੀਂ ਪਾਇਆ ਹੋਊਗਾ।
ਹੂੰ
ਇਹ ਇਸ ਗੱਲ ਇਹ ਚ ਗੱਲ ਕੋਈ ਦੋ ਰਾਏ ਨਹੀਂ ਗੀ।
ਹੂੰ ਹੂੰ
ਹੋ ਸਕਦਾ ਹੈ ਵੀ ਇਸ ਗੱਲ ਦਾ ਫਾਇਦਾ ਲੈ ਕੇ ਉਸ ਲੜਕੀ ਨੂੰ ਜਾਣਬੁੱਝ ਕੇ ਡਰਾਇਆ ਜਾ ਰਿਹਾ ਹੋਵੇ ਜਾਂ ਕੋਈ ਫਿਰੌਤੀ ਮੰਗਣ ਦੀ ਸਾਜ਼ਿਸ਼ ਹੋਵੇ ਜਾਂ ਉਹਨੂੰ ਕਿਸੇ ਤਰੀਕੇ ਨਾਲ ਹੋ ਸਕਦਾ ਉਹਦੇ ਆਪਦੇ ਹੀ ਕੋਈ ਡਰਾਉਣ ਵਾਲੇ ਕਰ ਰਹੇ ਹੋਣ।
ਹੂੰ ਹੂੰ।
ਇਹ ਵੀ ਤਾਂ ਹੋ ਸਕਦਾ ਨਾ ਸਿੱਖਾਂ ਨੂੰ ਬਦਨਾਮ ਕਰਨ ਵਾਸਤੇ ਕੋਈ ਇਸ ਤਰ੍ਹਾਂ ਦਾ ਕਰ ਰਿਹਾ ਹੋਵੇ।
ਅੱਛਾ, ਇੱਕ ਤੁਸੀਂ ਗੱਲ ਕਿਹਾ ਕਿ ਜਿਵੇਂ ਪੰਜਾਂ ਮਹੀਨਿਆਂ ਦਾ ਉਹਨਾਂ ਦਾ ਹਨਾ ਬੱਚਾ ਵਾ, ਉਹਨੇ ਨਾ ਪਾਇਆ ਹੋਵੇ। ਅੱਛਾ, ਇੱਕ ਬੜੀਆਂ ਜਿਹੜੀਆਂ ਵੀਡੀਓ ਵਾਇਰਲ ਹੋ ਰਹੀਆਂ, ਕਈਆਂ ਕੁੜੀਆਂ ਕਹਿ ਰਹੀਆਂ ਵਾ ਵੀ ਇਸੇ ਦੇ ਨਾਲ ਤੇ ਸਾਡੇ ਘਰਾਂ ਦਾ ਗੁਜ਼ਾਰਾ ਚੱਲਦਾ, ਸਾਡੇ ਘਰੇ ਵੀਹ ਹਜ਼ਾਰ ਰੁਪਈਆ, ਪੱਚੀ ਹਜ਼ਾਰ ਆ, ਤੀਹ ਹਜ਼ਾਰ ਰੁਪਈਆ ਮਹੀਨੇ ਦਾ ਆਉਂਦਾ, ਤੇ ਤੁਸੀਂ ਸਾਨੂੰ ਤੀਹ ਹਜ਼ਾਰ ਰੁਪਈਆ, ਪੰਜਾਹ ਹਜ਼ਾਰ ਦੇਣ ਲੱਗ ਪਓ ਤੇ ਅਸੀਂ ਇਹ ਚੀਜ਼ਾਂ ਬੰਦ ਕਰ ਦਿੰਦੇ ਹਾਂ।
ਹੂੰ ਹੂੰ ਜੀ ਮੈਂ ਕਹਿੰਦਾ ਵੇਖੋ ਕਿੱਡੀ ਬੇਹੂਦਗੀ ਵਾਲੀ ਗੱਲ ਹੈ।
ਹੂੰ
ਹੁਣ ਮੰਨ ਕੇ ਚੱਲੋ ਵੀ ਸਰਕਾਰ ਇੱਕ ਨਸ਼ੇ ਵਿਰੁੱਧ ਯੁੱਧ ਸ਼ੁਰੂ ਕੀਤਾ ਤੇ ਹੁਣ ਜਿਹੜੇ ਨਸ਼ੇ ਤਸਕਰ ਫੜੇ ਜਾਂਦੇ ਆ, ਕੱਲ ਨੂੰ ਫਿਰ ਉਹ ਵੀ ਕਹਿਣਗੇ ਵੀ ਨਸ਼ੇ ਨਾਲ ਤੇ ਸਾਡਾ ਘਰ ਚੱਲਦਾ, ਫਿਰ ਸਾਡੇ ਘਰ ਬੋਰੀਆਂ ਸੁੱਟ ਕੇ ਜਾਓ ਜਾਂ ਸਾਡੇ ਘਰ ਆਟਾ ਸੁੱਟ ਕੇ ਜਾਓ, ਅਸੀਂ ਨਸ਼ਾ ਨਹੀਂ ਵੇਚਦੇ, ਫਿਰ ਤਾਂ ਉਹ ਵੀ ਕਹਿਣਗੇ।
ਹੂੰ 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 ਹੂੰ
ਜੇ ਕੋਈ ਕੱਲ ਨੂੰ ਇਹ ਗੱਲ ਕਹਿੰਦਾ ਵੀ ਹਾਂ ਕੋਈ ਕਿਡਨੈਪਰ ਆ, ਉਹ ਕਹਿੰਦਾ ਜੀ ਬੱਚੇ ਕਿਡਨੈਪ ਕਰਨ ਦੇ ਨਾਲ ਤਾਂ ਮੇਰਾ ਘਰ ਚੱਲਦਾ ਤੇ ਮੈਂ ਤਾਂ ਕਿਡਨੈਪ ਕਰਨੇ ਨਹੀਂ ਛੱਡ ਸਕਦਾ, ਫਿਰ ਤਾਂ ਉਹ ਵੀ ਕਹਿਣਗੇ।
ਹੂੰ ਹੂੰ
ਤੇ ਇਹ ਫਿਰ ਉਹਨਾਂ ਨੂੰ ਲਾਇਸੈਂਸ ਦੇ ਦਈਏ ਵੀ ਜਿਹਦਾ ਆਪਾਂ ਤੁਸੀਂ ਗਲਤ ਜਿੰਨਾ ਮਰਜ਼ੀ ਕਰੀ ਜਾਓ, ਤੁਹਾਨੂੰ ਕੋਈ ਪੁੱਛਣ ਵਾਲਾ ਨਹੀਂ।
ਹੂੰ
ਬਾਈ ਕੰਮ ਕਰਨ ਦੇ ਹੋਰ ਵੀ ਬਹੁਤ ਤਰੀਕੇ ਆ। ਤੁਸੀਂ ਪੱਤਰਕਾਰ ਹੋ, ਬਹੁਤ ਸਾਰੀਆਂ ਵੀਡੀਓ ਤੁਸੀਂ ਵੀ ਬਣਾਈਆਂ ਹੋਣਗੀਆਂ ਜਾਂ ਵੇਖੀਆਂ ਵੀ ਹੋਣਗੀਆਂ, ਅਸੀਂ ਵੀ ਦੇਖਦੇ ਹਾਂ। ਬਹੁਤ ਸਾਰੀਆਂ ਕੁੜੀਆਂ ਨੇ ਸਾਗ ਦੀ ਰੋਟੀ ਲਾ ਲਈ, ਮੱਕੀ ਦਾ ਸਾਗ ਆਪਣਾ ਸੌਰੀ ਮੱਕੀ ਦੀ ਰੋਟੀ ਸਰੋਂ ਦਾ ਸਾਗ ਲਾ ਕੇ ਕਮਾਈ ਕਰ ਰਹੀਆਂ, ਚਾਟੀ ਦੀ ਲੱਸੀ ਵੇਚ ਕੇ ਕਮਾਈ ਕਰ ਰਹੀਆਂ, ਘਰ ਦੀ ਰੋਟੀ ਬਣਾ ਕੇ ਲੈ ਕੇ ਛੋਟਾ ਸੈਟਅਪ ਲਾ ਕੇ ਕਮਾਈ ਕਰ ਰਹੀਆਂ, ਉਹ ਹਜ਼ਾਰਾਂ ਰੁਪਏ ਕਮਾ ਰਹੀਆਂ।
ਹੂੰ ਹੂੰ
ਬਾਹਰ ਜਾ ਕੇ ਬੱਚੀਆਂ ਜਿਹੜੀਆਂ ਉਹ ਬਾਹਰੋਂ ਮੁੜ ਕੇ ਵਾਪਸ ਆ ਕੇ, ਮੈਂ ਇੱਕ ਆ ਥੋੜੇ ਦਿਨ ਹੋ ਗਏ ਵੀਡੀਓ ਵੇਖੀ, ਚ- ਚਾਹ ਵੇਚ ਕੇ ਕੁੜੀ ਕੁੜੀ ਗੁਜ਼ਾਰਾ ਕਰ ਰਹੀ ਹੈ।
ਹੂੰ ਹੂੰ।
ਹੋਰ ਕੰਮ ਨਹੀਂ ਹੈਗੇ?
ਹੂੰ।
ਕੁੜੀਆਂ ਆਟੋ ਚਲਾ ਰਹੀਆਂ, ਕੁੜੀਆਂ ਅ, ਟੈਕਸੀ ਚਲਾ ਰਹੀਆਂ, ਕਿਹੜੀ ਚੀਜ਼ ਨਹੀਂ ਕਰ ਸਕਦੀਆਂ?
ਹੂੰ।
ਤੇ ਕੀ ਉਹ ਆਪਣਾ ਜਿਸਮ ਦਿਖਾਉਣਾ ਹੀ ਤੁਹਾਡਾ ਕੰਮ ਰਹਿ ਗਿਆ ਤੁਹਾਡੇ?
ਹੂੰ।
ਯਾਰ, ਇੱਕ ਗੱਲ ਦੀ ਮੈਨੂੰ ਹੋਰ ਸਮਝ ਨਹੀਂ ਆਉਂਦੀ ਵੀ ਇਹਨਾਂ ਨੂੰ ਕੋਈ ਨਹੀਂ ਦੇਖਦਾ?
ਹੂੰ।
ਇਹਨਾਂ ਦੇ ਭੈਣ ਭਰਾ, ਚਾਚੇ ਤਾਏ, ਮਾਮੇ, ਕੋਈ ਰਿਸ਼ਤੇਦਾਰ ਨਹੀਂ ਇਹਨਾਂ ਨੂੰ ਰੋਕਣ ਵਾਲਾ ਹੈਗਾ?
ਹੂੰ।
ਕਿਸ ਤਰ੍ਹਾਂ ਦਾ ਪਰਿਵਾਰ ਹੈ ਹੋਣਗੇ, ਕਿਸ ਤਰ੍ਹਾਂ ਦੀ ਸੋਚ ਹੋਊਗੀ ਇਹਨਾਂ ਲੋਕਾਂ ਦੀ?
ਹੂੰ।
ਆਪਾਂ ਵੀ ਘਰਾਂ ਦੇ ਵਿੱਚ ਵਸਦੇ ਆ, ਪਿੰਡਾਂ ਦੇ ਵਿੱਚ ਖਾਸ ਕਰਕੇ ਤੁਸੀਂ ਵੇਖਿਆ ਹੋਊਗਾ ਕਿ ਸਾਡੀਆਂ ਔਰਤਾਂ ਹਮੇਸ਼ਾ ਪਰਦੇ ਵਿੱਚ ਰਹਿੰਦੀਆਂ ਨੇ।
ਹੂੰ।
ਸਿਆਣੇ ਬਜ਼ੁਰਗ ਬੈਠੇ ਹੋਣਗੇ, ਭਾਵੇਂ ਬੀਬੀ ਸੱਠ ਸਾਲ ਦੀ ਹੋਵੇ, ਭਾਵੇਂ ਸੱਤਰ ਸਾਲ ਦੀ ਹੋਵੇ, ਉਹਦੇ ਸਾਹਮਣੇ ਵੇਖਿਆ ਨਾ, ਉਹ ਸੱਥ ਦੇ ਵਿੱਚੋਂ ਲੰਘ ਰਹੀ ਹੈ ਤੇ ਉਹ ਪੱਲਾ ਕਰਕੇ ਲੰਘਦੀ ਹੈ, ਘੁੰਡ ਕੱਢ ਕੇ ਲੰਘਦੀ ਹੈ।
ਹੂੰ। ਹੂੰ।
ਅੱਜ ਵੀ ਸਾਡੇ ਪਿੰਡਾਂ ਦਾ ਇਹ ਕਲਚਰ ਆ।
ਹੂੰ।
ਤੇ ਜਿਹੜੀਆਂ ਬੀਬੀਆਂ ਹੁਣ ਸਾਰਾ ਆਪਣੇ ਕੱਪੜੇ ਲਾਹ ਕੇ ਸਾਹਮਣੇ ਹੀ ਆ ਗਈਆਂ ਕੈਮਰੇ ਦੇ, ਉਹਨਾਂ ਨੂੰ ਅਸੀਂ ਕਿਹੜੀ ਕੈਟਾਗਰੀ 'ਚ ਰੱਖੀਏ?
ਹੂੰ। ਹੂੰ।
ਇਹ ਸਾਡੇ ਪੰਜਾਬੀ ਸੱਭਿਆਚਾਰ ਦੇ ਨਾਲ ਕੋਈ ਲੈਣਾ ਦੇਣਾ ਹੈਗਾ ਇਹਨਾਂ ਦਾ?
ਹੂੰ।
ਕੀ ਇਹ ਇਹ ਲੋਕ ਸਾਡੇ ਬੱਚਿਆਂ ਨੂੰ ਗਲਤ ਨਹੀਂ ਪਰੋਸ ਰਹੇ?
ਹੂੰ।
ਮੈਨੂੰ ਤਾਂ ਇਸ ਗੱਲ ਦੀ ਹੈਰਾਨੀ ਆ ਕਿ ਤੁਸੀਂ ਘਰ ਚਲਾ ਰਹੇ ਹੋ ਇੰਨੀ ਵੀ ਬੇਕਦਰੀ ਦੇ ਨਾਲ ਵੀ ਆਪਣਾ ਜਿਸਮ ਦਿਖਾ ਕੇ ਤੁਹਾਨੂੰ ਘਰ ਚਲਾਉਣਾ ਪਵੇ। ਮੈਂ ਕਹਿੰਦਾ ਜੀ ਲੱਖ ਦੀ ਲਾਹਨਤ ਇਹੋ ਜਿਹੇ ਲੋਕਾਂ ਤੇ ਜਿਹੜੇ ਇਹ ਸੋਚ ਰੱਖਦੇ ਆ। ਇਹਨਾਂ ਦੇ ਪਰਿਵਾਰ ਦੇ ਵਿੱਚ ਕੋਈ ਜੈਂਟਸ ਹੋਊਗਾ ਹੀ, ਕੋਈ ਬੰਦਾ ਹੋਊਗਾ ਹੀ, ਯਾਰ ਤੂੰ ਰਕਸ਼ਾ ਚਲਾ ਕੇ ਵੀ ਗੁਜ਼ਾਰਾ ਕਰ ਸਕਦਾ, ਆਟੋ ਰਕਸ਼ਾ ਚਲਾ ਲਾ। ਫਿਰ ਇੱਥੋਂ ਤੱਕ ਇੱਕ ਮੈਂ ਤੁਹਾਨੂੰ ਹੋਰ ਗੱਲ ਦੱਸਾਂ, ਭਾਈ ਮਹਿਰੋਂ ਜੀ ਨੇ ਇਸੇ ਕੰਚਨ ਕੁਮਾਰੀ ਨੂੰ ਡੇਢ ਲੱਖ ਰੁਪਈਆ ਦਿੱਤਾ ਪਹਿਲਾਂ ਵੀ ਲੈ ਬੀਬਾ, ਜੇ ਤੇਰਾ ਘਰ ਨਹੀਂ ਚੱਲਦਾ ਨਾ, ਤੇ ਲੈ ਤੂੰ ਕੁਝ ਦਿਨਾਂ ਵਾਸਤੇ ਆ ਡੇਢ ਲੱਖ ਨਾਲ ਗੁਜ਼ਾਰਾ ਕਰ ਲਾ, ਓਨੇ ਚਿਰ ਨੂੰ ਕੋਈ ਕੰਮ ਕਾਰ ਸਿੱਖ ਲਾ ਜਾਂ ਕੋਈ ਹੋਰ ਸਿਲਾਈ ਕਢਾਈ ਦਾ ਕਰ ਲਾ ਜਾਂ ਕਿਤਨਾ ਦਾ ਵੀ ਜੋ ਤੇਰੇ ਅ, ਸੂਟ ਪੈਂਦਾ ਤੂੰ ਉਹ ਕੰਮ ਕਰ ਲਾ।
ਹੂੰ। ਹੂੰ। ਹੂੰ।
ਤੇ ਜ਼ਰੂਰੀ ਥੋੜੀ ਵੀ ਤੁਸੀਂ ਜਿਸਮ ਦਿਖਾ ਕੇ ਪੈਸੇ ਕਮਾਉਣੇ।
ਹੂੰ।
ਜੇ ਉਹਨੇ ਡੇਢ ਲੱਖ ਉਹਦੇ ਘਰ ਦੇ ਕੇ ਆਇਆ ਤੇ ਇਹਦਾ ਮਤਲਬ ਇਹ ਹੈ ਵੀ ਉਹਨੂੰ ਮਾਰਨ ਦੀ ਕੋਈ ਮਨਸ਼ਾ ਨਹੀਂ ਉਹਦੀ, ਉਹਨੂੰ ਸੁਧਾਰਨ ਦੀ ਮਨਸ਼ਾ ਸੀ।
ਹੂੰ। ਹੂੰ।
ਪਰ ਜਦੋਂ ਬੀਬੀ ਸੁਧਰਨਾ ਹੀ ਨਹੀਂ ਚਾਹੁੰਦੀ ਤੇ ਫਿਰ ਤੇ ਉਹਨਾਂ ਨੇ ਆਪਣਾ ਕਾਰਵਾਈ ਪਾਈ ਆ।
ਇਹ ਤੁਹਾਡੀ ਗੱਲ ਨਾਲ ਸਹਿਮਤ ਆ ਕਿ ਉਹ ਅ, ਲੱਚਰਤਾ ਜਿਹੜੀਆਂ ਫੈਲਾ ਰਹੀਆਂ, ਅਸ਼ਲੀਲ ਵੀਡੀਓ ਪਾ ਰਹੀਆਂ, ਪਰ ਉਹਨਾਂ ਨੂੰ ਵੇਖਣ ਵਾਲੇ ਕੌਣ ਲੋਕ ਨੇ?
ਹੂੰ।
ਉਹ ਵੀ ਅ, ਜੇ ਕੰਚਨ ਕੁਮਾਰੀ ਦੀ ਗੱਲ ਕਰੀਏ, ਕੰਚਨ ਕੁਮਾਰੀ ਨਹੀਂ ਚੱਲੀ ਤੇ ਉਹਨੇ ਕਮਲ ਕੌਰ ਕਮਲ ਕੌਰ ਆਪਣਾ ਨਾਮ ਰੱਖ ਲਿਆ।
ਹਾਂ। ਬਿਲਕੁਲ
ਕਿਉਂ ਉਹਨੂੰ ਨਾਮ ਇਹ ਰੱਖਣਾ ਪਿਆ?
ਜੀ।
ਉਹਨੂੰ ਕਿਉਂ ਲੋਕ ਵੇਖਦੇ ਆ ਫਿਰ?
ਜੀ, ਅਸਲ ਦੇ ਵਿੱਚ ਸਭ ਤੋਂ ਜ਼ਿਆਦਾ ਕੰਟੈਕਟ ਉਹਦਾ ਪੰਜਾਬ ਦੇ ਵਿੱਚ ਵੇਖਿਆ ਗਿਆ ਤੇ ਪੰਜਾਬ ਦੇ ਵਿੱਚ ਤੁਹਾਨੂੰ ਪਤਾ ਵੀ ਪੰਜਾਬੀ ਵਸਦੇ ਆ।
ਹੂੰ। ਹੂੰ।
ਜਿਹੜੇ ਉਹਦੇ ਤੁਸੀਂ ਚਾਰ ਲੱਖ ਫਾਲੋਅਰ ਦੀ ਗੱਲ ਕਰ ਰਹੇ ਹੋ, ਇੱਕ ਹੋਰ ਗੱਲ ਤੁਹਾਨੂੰ ਦੱਸ ਦੇਵਾਂ ਵੀ ਚਾਰ ਲੱਖ ਵੀਹ ਹਜ਼ਾਰ ਉਹਦੇ ਫਾਲੋਅਰ, ਮੈਂ ਕੱਲ ਉਹਦੀ ਆਈਡੀ ਚੈੱਕ ਕਰ ਰਿਹਾ ਸੀਗਾ, ਚਾਰ ਲੱਖ ਵੀਹ ਹਜ਼ਾਰ ਉਹਦੇ ਫਾਲੋਅਰ ਨੇ ਤੇ ਜਿੱਦਣ ਉਹਦਾ ਸੰਸਕਾਰ ਹੋਣਾ ਸੀ ਤਿੰਨ ਬੰਦੇ ਸੀ ਉਹਦੇ ਮਗਰ।
ਹੂੰ। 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 ਹੂੰ।
ਫਿਰ ਚਾਰ ਲੱਖ ਉਹ ਕਿੱਥੇ ਮਰ ਗਿਆ ਹੁਣ ਜਿਹੜੇ ਉਹਨੂੰ ਫੋਲੋ ਕਰਨ ਵਾਲੇ ਸੀ?
ਹੂੰ। ਹੂੰ।
ਜਾਂ ਤੇ ਚਾਰ ਲੱਖ ਦੇ ਵਿੱਚੋਂ ਘੱਟੋ ਘੱਟ ਦੋ ਲੱਖ ਬੰਦਾ ਵੀ ਉਹਦੇ ਸੰਸਕਾਰ ਤੇ ਪਹੁੰਚਦਾ, ਅਸੀਂ ਵੀ ਕਹਿੰਦੇ ਵੀ ਯਾਰ ਬੀਬੀ ਨੇ ਵਾਕਿਆ ਹੀ ਕੁਝ ਕਰਕੇ ਗਈ ਆ, ਦੁਨੀਆ ਦੇ ਵਿੱਚ ਲੋਕ ਇਹਨੂੰ ਜਾਣਦੇ ਸੀ ਬਈ।
ਹੂੰ। ਹੂੰ। ਹੂੰ।
ਯਾਰ ਸੰਸਕਾਰ ਤੇ ਤਾਂ ਉਹਦੇ ਤਿੰਨ ਬੰਦੇ, ਉਹ ਵੀ ਇੱਕ ਭੈਣ, ਇੱਕ ਭਰਾ ਤੇ ਇੱਕ ਸ਼ਾਇਦ ਮਾਂ ਸੀ, ਤਿੰਨ ਬੰਦੇ ਸੰਸਕਾਰ ਕਰਨ ਵਾਲੇ ਜਿਹੜੀ ਉਹ ਵੀ ਕੋਈ ਸਮਾਜ ਸੇਵੀ ਸੰਸਥਾ ਸੀ ਹੈ, ਉਹਨਾਂ ਕੋਲ ਤਾਂ ਬਾਲਣ ਦੇ ਪੈਸੇ ਨਹੀਂ ਲਿਖੇ।
ਹੂੰ। ਹੂੰ। ਹੂੰ।
ਤੁਸੀਂ ਦੱਸੋ ਵੀ ਜਿਹੜਾ ਬੰਦਾ ਕਹਿ ਰਿਹਾ ਵੀ ਮੇਰਾ ਘਰ ਚੱਲਦਾ ਕੰਟੈਕਟ ਤੋਂ, ਸੰਸਕਾਰ ਕਰਨ ਲਈ ਤਾਂ ਤੁਹਾਡੇ ਕੋਲ ਪੈਸੇ ਨਹੀਂ ਹੈਗੇ ਤੇ ਕੰਟੈਕਟ ਘਰ ਚਲਾਉਣ ਦਾ ਕੀ ਮਤਲਬ ਹੋਇਆ ਜੀ?
ਹੂੰ। ਹੂੰ।
ਇਹ ਕਿੱਧਰ ਨੂੰ ਗੱਲ ਜਾਂਦੀ? ਚਾਰ ਲੱਖ ਫਾਲੋਅਰ ਵਾਲੇ ਮਗਰ ਚਾਰ ਬੰਦੇ ਮੋਢਾ ਦੇਣ ਨੂੰ ਨਹੀਂ ਸੀ ਹੈਗੇ।
ਪੰਜਾਬ ਦੇ ਲੋਕ, ਜੇ ਆਪਾਂ ਗੱਲ ਕਰੀਏ, ਪੰਜਾਬ ਦੇ ਜਿਹੜੇ ਲੋਕ ਆ ਬਹੁ ਗਿਣਤੀ, ਉਹ ਕੀ ਚਾਹੁੰਦੇ ਆ?
ਵੇਖੋ, ਪੰਜਾਬ, ਮੈਂ ਪਹਿਲਾਂ ਸ਼ੁਰੂਆਤੀ ਤੌਰ ਤੇ ਕਿਹਾ ਵੀ ਪੰਜਾਬ ਗੁਰੂਆਂ ਦੀ ਧਰਤੀ ਆ।
ਹੂੰ
ਇੱਥੇ ਯਾਰ ਚੰਗੀਆਂ ਚੀਜ਼ਾਂ ਨੂੰ ਪ੍ਰਮੋਟ ਕਰੋ। ਬਹੁਤ ਸਾਰੇ ਲੋਕ ਜਿਹੜੇ ਕੰਮ ਕਰਕੇ ਖਾ ਰਹੇ ਆ, ਤੁਸੀਂ ਵੀ ਆਪਣਾ ਧੁੱਪੇ ਜਾਂਦੇ ਹੋ, ਇੰਟਰਵਿਊਜ਼ ਲੋਕਾਂ ਦੀ ਗੱਲ ਕਰਦੇ ਹੋ, ਸਰਕਾਰਾਂ ਤੱਕ ਲੋਕਾਂ ਦੀ ਆਵਾਜ਼ ਪਹੁੰਚਾਉਂਦੇ ਹੋ, ਘਰ ਤਾਂ ਤੁਹਾਡੇ ਵੀ ਚੱਲ ਰਹੇ ਆ।
ਹੂੰ ਹੂੰ
ਮੈਨੂੰ ਪਤਾ ਵੀ ਪੱਤਰਕਾਰਾਂ ਨੂੰ ਕੀ ਦਿੰਦੇ, ਕੋਈ ਪੰਜ ਹਜ਼ਾਰ, ਦਸ ਹਜ਼ਾਰ, ਪੰਦਰਾਂ ਹਜ਼ਾਰ ਹੱਦ, ਇਹੀ ਹੈ ਨਾ ਜੀ ਪੱਤਰਕਾਰਾਂ ਦੀ ਕਮਾਈ।
ਹੂੰ ਹੂੰ ਹੂੰ
ਉਹ ਵੀ ਤੇ ਲੋਕ ਆਪਣੇ ਘਰ ਚਲਾ ਹੀ ਰਹੇ, ਹਨਾ?
ਹੂੰ
ਤੇ ਕਿਉਂ ਨਹੀਂ ਯਾਰ ਤੁਸੀਂ ਆਪਣਾ ਜਿਸਮ ਦਿਖਾ ਕੇ ਘਰ ਚਲਾਉਣਾ? ਮੈਂ ਇਸ ਗੱਲ ਨਾਲ ਬਿਲਕੁਲ ਵੀ ਐਗਰੀ ਨਹੀਂ ਕਰਦਾ।
ਅੱਛਾ, ਕਈ ਲੋਕ ਨਾ ਇਹ ਗੱਲਾਂ ਕਹਿ ਰਹੇ ਆ ਕਿ ਇਹ ਤੇ ਇੰਸਟਾਗ੍ਰਾਮ ਤੇ ਜਾਂ ਹੋਰ ਸੋਸ਼ਲ ਮੀਡੀਆ ਅਕਾਊਂਟਾਂ ਦੇ ਉੱਪਰ ਅਸ਼ਲੀਲ ਵੀਡੀਓ ਪਾਉਂਦੀ ਸੀ ਤੇ ਇਹਦੇ ਇਹਨੂੰ ਮਾਰਨ ਦੇ ਨਾਲ ਇਹ ਚੀਜ਼ਾਂ ਖਤਮ ਨਹੀਂ ਹੋ ਜਾਣੀਆਂ, ਜਿਹੜੀਆਂ ਹੋਰ ਵੀ ਬਾਲੀਵੁੱਡ ਜਾਂ ਹੋਰ ਵੀ ਜਿਹੜੀਆਂ ਬੜੀਆਂ ਬੜੀਆਂ ਜਿਹੜੀਆਂ ਫਿਲਮਾਂ ਆਉਂਦੀਆਂ ਉਹਨਾਂ ਦੇ ਉੱਪਰ ਉਹਨਾਂ ਨੂੰ ਕੀ ਕਰਨਗੇ, ਇਹ ਲੋਕ ਉਧਰ ਕਿਉਂ ਨਹੀਂ ਹੁੰਦੇ?
ਹੂੰ ਹੂੰ ਬਾਈ ਜੀ, ਇੱਕ ਸੋਸ਼ਲ ਸਾਈਡ ਆ ਸਾਡੀ ਜਿਹੜੀ ਆਪਾਂ ਜਿੱਥੇ ਵੀਡੀਓ ਆ ਰਹੀਆਂ ਨੇ ਉਹਨਾਂ ਦੀਆਂ, ਉਹ ਸੋਸ਼ਲ ਸਾਈਡ ਹੈ।
ਹੂੰ ਹੂੰ
ਸੋਸ਼ਲ ਸਾਈਡ ਮਤਲਬ ਸਮਾਜ ਦੇ ਵਿੱਚ ਰਹਿੰਦੀ, ਘੁੰਮਦੀ ਫਿਰਦੀ, ਜਿੱਥੋਂ ਜਿਹਨੂੰ ਹਰ ਕੋਈ ਬੰਦਾ ਦੇਖ ਸਕਦਾ।
ਹੂੰ ਹੂੰ
ਇਹਨਾਂ ਚੀਜ਼ਾਂ ਵਾਸਤੇ ਹੋਰ ਸਾਰੀਆਂ ਵੈਬਸਾਈਟਸ ਬਣੀਆਂ ਨੇ।
ਹੂੰ
ਜੇ ਤੁਸੀਂ ਇਹੋ ਕੁਝ ਹੀ ਕਰਨਾ ਵਾ ਤਾਂ ਤੁਸੀਂ ਉਹਨਾਂ ਵੈਬਸਾਈਟਾਂ ਤੇ ਪਾਓ ਜਿੱਥੇ ਇਹ ਮਸਾਲਾ ਵਿਕਦਾ।
ਹੂੰ ਹੂੰ
ਹੁਣ ਜਿਹੜੀ ਦੁਕਾਨ ਤੇ ਮੂੰਗਫਲੀ ਵਿਕਦੇ, ਉੱਥੇ ਬਦਲਾਵ ਰੱਖਣ ਦੀ ਕੀ ਲੋੜ ਆ?
ਹੂੰ ਹੂੰ
ਹਾਂਜੀ, ਇਹ ਗੱਲ ਸਮਝ ਰਹੇ ਹੋ ਨਾ? ਜੇ ਤੁਹਾਡਾ ਸੋਸ਼ਲ ਮੀਡੀਆ ਤੇ ਤੁਸੀਂ ਨਜਾਇਜ਼ ਚੀਜ਼ਾਂ ਪਾਓਗੇ ਤੇ ਇਹ ਚੀਜ਼ਾਂ ਜਿਹੜੀਆਂ ਵਾ ਕਦੇ ਵੀ ਬਰਦਾਸ਼ਤ ਨਹੀਂ ਹੋਣਗੀਆਂ, ਖਾਸ ਕਰਕੇ ਸਿੱਖਾਂ ਨੂੰ ਤਾਂ ਕਦੇ ਵੀ ਨਹੀਂ ਹੋਣਗੀਆਂ।
ਹੂੰ ਅੱਛਾ, ਇੱਕ ਜਿਵੇਂ ਕੰਚਨ ਕੁਮਾਰੀ ਤੋਂ ਕਮਲ ਕੌਰ ਬਣਦੀ ਆ, ਕੀ ਲੱਗਦਾ ਕਿ ਇਸ ਦੇ ਇਸ ਦੇ ਪਿੱਛੇ ਉਹ ਸਿਰਫ ਵਿਊ ਲੈਣ ਦਾ ਉਹਦਾ ਚੱਕਰ ਸੀ ਜਾਂ ਕਿਸੇ ਕੋਈ ਗਿਣੀ ਮਿੱਥੀ ਚਾਲ ਵੀ ਹੋ ਸਕਦੀ ਹੈ ਪਿੱਛੇ ਉਹਦੇ?
ਹੂੰ ਜੀ, ਮੈਂ ਮੈਂ ਸਮਝਦਾ ਵੀ ਕਿਤੇ ਨਾ ਕਿਤੇ ਸਰਕਾਰ ਦੀ ਸਾਜ਼ਿਸ਼ ਵੀ ਹੈ। ਆਪਾਂ ਨਾ ਅਕਸਰ ਸੁਣਦੇ ਹਾਂ ਵੀ ਜਿਹੜਾ ਨੱਬੇ ਦਾ ਦਹਾਕਾ ਸੀ ਨਾ ਜੀ, ਨੱਬੇ ਦੇ ਦਹਾਕੇ ਦੇ ਵਿੱਚ ਜਦੋਂ ਖਾੜਕੂ ਲਹਿਰ ਪੂਰੇ ਐ ਸਿਖਰਾਂ ਤੇ ਸੀ, ਤੇ ਉਦੋਂ ਵੀ ਕੁਝ ਕਲਾਕਾਰਾਂ ਦੇ ਨਾਲ ਪੁਲਿਸ ਪ੍ਰਸ਼ਾਸਨ ਵੱਲੋਂ, ਮੈਂ ਸਿੱਧਾ ਨਾਂ ਹੀ ਲੈ ਦੇਵਾਂ ਜੀ, ਕੇਪੀ ਸਿੰਘ ਗਿੱਲ ਵੱਲੋਂ ਇੱਕ ਮੁਹਿੰਮ ਚਲਾਈ ਗਈ ਸੀ, ਕਲਾਕਾਰਾਂ ਦੀਆਂ ਮੀਟਿੰਗਾਂ ਰੱਖੀਆਂ ਗਈਆਂ, ਉਹਨਾਂ ਨੂੰ ਅਖਾੜੇ ਉਹਨਾਂ ਦੇ ਖੁੱਲੇ ਲਵਾਏ ਗਏ ਵੀ ਇਹ ਜਿਹੜੀ ਜਵਾਨੀ ਜਿਹੜੀ ਖਾੜਕੂ ਲਹਿਰ ਵਾਲੇ ਪਾਸੇ ਜਾ ਰਹੀ ਹੈ, ਇਹਨਾਂ ਨੂੰ ਆਪਾਂ ਉਧਰ ਨਹੀਂ ਜਾਣ ਦੇਣਾ।
ਹੂੰ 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 ਹੂੰ
ਗੰਦੇ ਤੋਂ ਗੰਦਾ ਗਾਣਾ ਪੇਸ਼ ਕੀਤਾ ਗਿਆ। ਤੇ ਮੈਂ ਸਮਝਦਾ ਵੀ ਇਹ ਜਿਹੜੀ ਕੰਚਨ ਕੁਮਾਰੀ, ਇਹ ਵੀ ਉਸੇ ਸਾਜ਼ਿਸ਼ ਦਾ ਹਿੱਸਾ ਸੀਗਾ ਵੀ ਸਾਡੇ ਜਿਹੜੇ ਸਿੱਖ ਨੌਜਵਾਨ ਆ ਉਹ ਆਪਣਾ ਰਸਤਾ ਜਿਹੜਾ ਭਟਕ ਕੇ ਇੱਧਰਲੇ ਪਾਸੇ ਲੱਗੇ ਰਹਿਣ, ਆਸ਼ਕੀ ਮਸ਼ੂਕੀ ਵਾਲੇ ਪਾਸੇ ਲੱਗੇ ਰਹਿਣ ਤੇ ਆਪਣੇ ਸਿਧਾਂਤ ਦੀ ਗੱਲ ਨਾ ਕਰ ਸਕਣ, ਆਪਣੇ ਹੱਕ ਦੀ ਗੱਲ ਨਾ ਕਰ ਸਕਣ।
ਹੂੰ
ਤੇ ਮੈਂ ਸਮਝਦਾ ਵੀ ਇਹ ਜਿਹੜੀਆਂ ਬਿਲਕੁਲ ਸਰਕਾਰ ਜਿਹੜੀ ਆ ਇਹ ਕਰਵਾ ਰਹੀ ਹੈ, ਪ੍ਰਸ਼ਾਸਨ ਕਰਾ ਰਿਹਾ, ਬਿਲਕੁਲ ਪ੍ਰਸ਼ਾਸਨ ਜ਼ਿੰਮੇਵਾਰ ਹੈ।
ਹੂੰ
ਇੱਕ ਚੀਜ਼ ਮੈਂ ਹੋਰ ਨਾਲ ਐਡ ਕਰ ਦੇਵਾਂ, ਤੁਸੀਂ ਟੀਵੀ ਚਲਾਉਂਦੇ ਹੋ, ਨਿਊਜ਼ ਚੈਨਲ ਚਲਾਉਂਦੇ ਹੋ, ਅਸੀਂ ਵੀ ਕੁਛ ਨਾ ਕੁਛ ਆਪਣੇ ਚਲੋ ਸੋਸ਼ਲ ਮੀਡੀਆ ਤੇ ਪਾਉਂਦੇ ਰਹਿੰਦੇ ਹਾਂ।
ਹੂੰ
ਤੁਸੀਂ ਵੇਖਿਆ ਹੋਊਗਾ ਵੀ ਕਿਤੇ ਗਲਤ ਕੰਟੈਕਟ ਪੈ ਗਿਆ, ਤੁਹਾਡੇ ਕੋਲ ਕੋਈ ਹਥਿਆਰ ਦਿਖਾਇਆ ਗਿਆ ਤੁਹਾਡੀ ਵੀਡੀਓ ਦੇ ਵਿੱਚ, ਕੋਈ ਜ਼ਖਮ ਵੱਧ ਘੱਟ ਦਿਖਾਇਆ ਗਿਆ, ਕੋਈ ਲੜਾਈ ਝਗੜੇ ਦੀ ਵੀਡੀਓ ਤੁਸੀਂ ਪਾ ਦਿੱਤੀ ਆ, ਉਸੇ ਵੇਲੇ ਤੁਹਾਨੂੰ ਵੀਡੀਓ ਦੀ ਸਟ੍ਰਾਈਕ ਆ ਜਾਊਗੀ ਵੀ ਭਾਈ ਆਹ ਤੁਹਾਡਾ ਕੰਟੈਕਟ ਜਿਹੜਾ ਵਾ ਇਹ ਵਾਇਲੈਂਸ ਕਰ ਰਿਹਾ।
ਹੂੰ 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 ਹੂੰ
ਤੇ ਕੀ ਗੱਲ, ਜਦੋਂ ਇਹ ਬੀਬੀਆਂ ਸ਼ਰੇਆਮ ਆਪਣੇ ਕੱਪੜੇ ਉਤਾਰਦੀਆਂ ਸਾਰੀਆਂ, ਅਲਫ ਨੰਗੀਆਂ, ਮੈਂ ਕਹਿ ਰਿਹਾ ਨਾ ਅਲਫ ਨੰਗੀਆਂ ਹੋ ਜਾਂਦੀਆਂ, ਕੀ ਉਦੋਂ ਸਰਕਾਰ ਨੂੰ ਨਹੀਂ ਦਿਖਾਈ ਦਿੰਦਾ?
ਹੂੰ ਹੂੰ
ਉਦੋਂ ਇਹਨਾਂ ਇਹਨਾਂ ਦੀਆਂ ਆਈਡੀਆਂ ਕਿਉਂ ਨਹੀਂ ਬੰਦ ਹੁੰਦੀਆਂ? ਤੁਸੀਂ ਵੇਖਿਆ ਹੋਊਗਾ ਕਿੰਨੇ ਕਿੰਨੇ ਚੈਨਲ, ਵੱਡੇ ਵੱਡੇ ਚੈਨਲ ਜਿਹੜੇ ਪੰਥ ਦੀ ਗੱਲ ਕਰਨ ਵਾਲੇ ਸੀ, ਜਿਹੜੇ ਸਿੱਖਾਂ ਦੀ ਗੱਲ ਕਰਨ ਵਾਲੇ, ਜਿਹੜੇ ਹੱਕ ਸੱਚ ਦੀ ਗੱਲ ਕਰਨ ਵਾਲੇ ਸੀ, ਸਰਕਾਰ ਵੱਲੋਂ ਚੈਨਲ ਵੀ ਬੈਨ ਕਰ ਦਿੱਤੇ ਗਏ। ਤੇ ਇਹ ਬੀਬੀਆਂ ਨੂੰ ਕਿੰਨੇ ਆਜ਼ਾਦੀ ਦੇ ਦਿੱਤੀ? ਆਜ਼ਾਦੀ ਦਾ ਮਤਲਬ ਇਹ ਨਹੀਂ ਹੈਗਾ ਕਿ ਤੁਸੀਂ ਸਮਾਜ ਦੇ ਵਿੱਚ ਉਹ ਚੀਜ਼ਾਂ ਕਰੋ ਜਿਹੜੀਆਂ ਵਰਜਿਤ ਨੇ।
ਹੂੰ
ਹਾਂਜੀ, ਆਜ਼ਾਦੀ ਦਾ ਮਤਲਬ ਇਹ ਆ ਅਸੀਂ ਔਰਤ ਨੂੰ ਬਰਾਬਰ ਸਮਝਦੇ ਹਾਂ। ਇਸ ਕਰਕੇ ਬਰਾਬਰ ਬਰਾਬਰਤਾ ਦਾ ਮਤਲਬ ਇਹ ਨਹੀਂ ਵੀ ਹੁਣ ਜੇ ਆਦਮੀ ਸ਼ਰੇਆਮ ਜਿੱਥੇ ਮਰਜ਼ੀ ਕੱਛਾ ਪਾ ਕੇ ਵੀ ਨਹਾ ਸਕਦਾ ਤੇ ਔਰਤ ਵੀ ਉਹ ਕੁਝ ਕਰਨ ਲੱਗੇ। ਔਰਤ ਦੀ ਇੱਕ ਭਾਈ ਮਰਿਆਦਾ ਵਾ, ਉਹ ਮਰਿਆਦਾ ਮੈਂ ਇਹ ਵੀ ਗੱਲ ਕਹਿ ਦੇਵਾਂ ਵੀ ਜੇ ਸੀਤਾ ਮਰਿਆਦਾ ਨਾ ਲੰਘੇ ਤੇ ਰਾਵਣ ਨਹੀਂ ਆਉਂਦਾ, ਹੈਨਾ?
ਹੂੰ
ਬਹੁਤੀਆਂ ਬੀਬੀਆਂ ਕਹਿੰਦੀਆਂ ਵੀ ਇਹ ਤੇ ਤੁਹਾਡਾ ਤੁਹਾਡੀ ਕਮੀ ਹੈ ਨਾ, ਵੀ ਤੁਹਾਡੀਆਂ ਨਜ਼ਰਾਂ ਦੇ ਵਿੱਚ ਇਹ ਇਹ ਮਤਲਬ ਕਮੀ ਹੈ ਵੀ ਤੁਸੀਂ ਸਾਨੂੰ ਕਿਹੜੀ ਨਜ਼ਰ ਨਾਲ ਦੇਖਣਾ। ਪਰ ਮੈਂ ਕਹਿੰਦਾ ਬੀਬੀ ਕੋਈ ਮਰਿਆਦਾ ਹੁੰਦੀ ਹਰ ਚੀਜ਼ ਦੀ। ਜੇ ਹੁਣ ਮੰਨ ਲਓ ਜੇ ਘਿਓ ਆ ਤੇ ਘਿਓ ਦੇ ਲਾਗੇ ਅੱਗ ਬਾਲ ਦੋ ਤੇ ਘਿਓ ਨੇ ਪੰਗਰਨਾ ਹੀ ਆ। ਇਹ ਤੁਸੀਂ ਆਪ ਜਦੋਂ ਬੜਾਵਾ ਦਿਓਗੇ ਇਸ ਚੀਜ਼ ਨੂੰ, ਤੇ ਇਹ ਮੈਂ ਕਹਿੰਦਾ ਵੀ ਜਿਹੜੇ ਅੱਸੀ ਪਰਸੈਂਟ ਰੇਪ ਦਾ ਕਾਰਨ ਇਹ ਚੀਜ਼ਾਂ ਨੇ।
ਹੂੰ
ਵੈਬਸਾਈਟ ਦੇ ਉੱਤੇ ਜਿਹੜੀਆਂ ਤੁਸੀਂ ਗੰਦੀਆਂ ਵੀਡੀਓ ਦੇਖਦੇ ਹੋ, ਅੱਸੀ ਪਰਸੈਂਟ ਜਿਹੜੇ ਰੇਪ ਹੁੰਦੇ ਆ ਉਹ ਇਹਨਾਂ ਕਰਕੇ ਹੁੰਦੇ ਆ।
ਹੂੰ
ਜਿਹੜੇ ਲੋਕ ਨਸ਼ੇ ਦੇ ਆਦੀ ਹੋ ਗਏ ਨੇ ਉਹ ਮੈਂ ਸਮਝਦਾ ਇਹਨਾਂ ਲੋਕਾਂ ਕਰਕੇ ਹੋਏ ਆ।
ਹੂੰ ਜੇ ਆਪਾਂ ਗੱਲ ਕਰੀਏ ਜਿਵੇਂ ਹੁਣ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਹੋਣਾ ਨੇ ਇਹ ਜਿਹੜਾ ਸਾਰਾ ਜਿਹੜਾ ਭਾਣਾ ਜਿਹੜਾ ਵਰਤਿਆ ਵਾ, ਹਨਾ, ਇਹ ਹੁਣ ਜਿਹੜੇ ਸੋਸ਼ਲ ਮੀਡੀਆ ਸਟਾਰ ਆ ਉਹਨਾਂ ਦੀਆਂ ਮਾਫੀਆਂ ਵੀ ਸਾਹਮਣੇ ਆ ਰਹੀਆਂ। ਕੀ ਲੱਗਦਾ ਨਹੀਂ ਕਿ ਜੇ ਸਾਰੇ ਲੋਕ ਹੀ ਜੇ ਇਹਨੂੰ ਡੱਕਣਾ ਚਾਹੁੰਦੇ ਆ, ਉਹਨਾਂ ਦੇ ਮੁਹੱਲਾ ਵਾਸੀ ਜਾਂ ਜਿਹੜੇ ਲਾਗੇ ਛਾਗੇ ਦੇ ਲੋਕ ਆ, ਜੇ ਪਹਿਲਾਂ ਇਕੱਠੇ ਹੋ ਕੇ ਉਹਨੂੰ ਕਹਿ ਦਿੰਦੇ ਵੀ ਐਦਾਂ ਕਰਕੇ ਕਿ ਇਹ ਜਿਹੜੀ ਕੰਟੈਂਟ ਜਿਹੜਾ ਵਾ ਉਹ ਨਹੀਂ ਵਰਤਣਾ ਚਾਹੀਦਾ ਤੈਨੂੰ, ਹੋ ਸਕਦਾ ਕਿ ਉੱਥੇ ਹੀ ਰੁਕ ਜਾਂਦਾ। ਪਹਿਲਾਂ ਲੱਗਦਾ ਨਹੀਂ ਕਿ ਕੁਝ ਲੋਕ ਜਿਹੜਾ ਇਹ ਕੁਝ ਵੇਖਣਾ ਵੀ ਚਾਹੁੰਦੇ ਆ, ਰੋਕਦੇ ਕਿਉਂ ਨਹੀਂ?
ਮੈਂ ਉਹੀ ਕਹਿ ਰਿਹਾ ਨਾ ਵੀ ਜਿਹੜੇ ਵੇਖਣਾ ਚਾਹੁੰਦੇ, ਮੈਂ ਤੇ ਉਹਨਾਂ ਤੇ ਤੁਸੀਂ ਮੈਂ ਪਹਿਲਾਂ ਲੱਖ ਦੀ ਲਾਹਨਤ ਕਿ ਮੈਂ ਨਾ ਕਹਿੰਦਾ ਕਰੋੜ ਦੀ ਲਾਹਨਤ ਉਹਨਾਂ ਲੋਕਾਂ ਜਿਹੜੇ ਚੀਜ਼ਾਂ ਇਹ ਵੇਖਣਾ ਚਾਹੁੰਦੇ ਆ। ਜੇ ਉਹਨਾਂ ਨੂੰ ਲੱਗਦਾ ਵੀ ਉਹ ਬੀਬੀ ਗਲਤ ਨਹੀਂ, ਉਹ ਇਦਾਂ ਕਰਨ ਵੀ ਆਪਣੇ ਘਰ ਦੇ ਵਿੱਚ ਵੱਡੀ ਸਾਰੀ ਐਲ ਸੀ ਡੀ ਲਾ ਲੈਣ, ਉੱਤੇ ਜਾ ਕੇ ਉਹ ਬੀਬੀ ਦੀਆਂ ਵੀਡੀਓ ਚਲਾ ਲੈਣ, ਆਪਣੀਆਂ ਧੀਆਂ ਨੂੰ ਬਿਠਾ ਲੈਣ, ਆਪਣੀਆਂ ਮਾਵਾਂ ਨੂੰ ਬਿਠਾ ਲੈਣ, ਹਾਂਜੀ, ਆਪਣੇ ਬੱਚਿਆਂ ਨੂੰ ਬਿਠਾ ਕੇ ਤੇ ਰੋਜ਼ ਉਹ ਬੀਬੀ ਦੀਆਂ ਵੀਡੀਓ ਉਹਨਾਂ ਨੂੰ ਦਿਖਾਓ ਵੀ ਆਹ ਬੀਬੀ ਸਾਨੂੰ ਜਿਹੜੀ ਬੜੀ ਵਧੀਆ ਸਿੱਖਿਆ ਦੇ ਰਹੀ ਹੈ, ਹਨਾ। ਵੇਖੋ ਮਾਫੀ ਕਿਉਂ ਆਈ? ਮਾਫੀ ਇਸ ਕਰਕੇ ਆਈ ਹੈ ਨਾ ਵੀ ਉਹ ਕੁਝ ਗਲਤ ਕਰ ਰਹੇ ਸੀ। ਜੇ ਉਹ ਕੁਝ ਗਲਤ ਨਹੀਂ ਸੀ ਕਰ ਰਹੇ ਫਿਰ ਮਾਫੀ ਮੰਗਣ ਦੀ ਕੀ ਲੋੜ ਸੀ? ਲੱਗਦਾ ਨਾ ਤੁਹਾਨੂੰ ਇਹ ਇਹ ਤੇ ਆਮ ਇੱਕ ਕਹਿ ਲਈ ਆਪਾਂ ਵੀ ਅੰਦਾਜ਼ਾ ਵੀ ਲਾਇਆ, ਆਮ ਬੰਦੇ ਨੂੰ ਸਮਝ ਆ ਜਾਣੀ ਹੈ ਵੀ ਜੇ ਉਹ ਗਲਤ ਕਰ ਰਿਹਾ ਸੀ ਤੇ ਅੱਜ ਮਾਫੀ ਮੰਗ ਰਿਹਾ ਨਾ, ਤੇ ਜੇ ਤੁਸੀਂ ਕਿਉਂ ਨਹੀਂ ਮਾਫੀ ਮੰਗ ਲਈ, ਮੈਂ ਕਿਉਂ ਨਹੀਂ ਮਾਫੀ ਮੰਗ ਲਈ, ਮਹਿਰੋਂ ਨੇ ਸਾਰਿਆਂ ਨੂੰ ਦੂਜਿਆਂ ਨੂੰ ਕਿਉਂ ਨਹੀਂ ਡਾਂਗ ਫੇਰਤੀ? ਜਿਹੜੇ ਬੰਦੇ ਨਿਊਜ਼ ਚੈਨਲ ਚਲਾ ਰਹੇ ਨੇ, ਬਹੁਤ ਅੱਛੀ ਅੱਛੀ ਨਿਊਜ਼ ਚਲਾ ਰਹੇ ਨੇ, ਕੋਈ ਘਟੀਆ ਨਿਊਜ਼ਰ ਵੀ ਹੈਗੇ ਨੇ ਜਿਹੜੇ ਘਟੀਆ ਤੋਂ ਘਟੀਆ ਖਬਰ ਚਲਾਉਂਦੇ ਨੇ, ਉਹਨਾਂ ਤੇ ਕਿਉਂ ਨਹੀਂ ਡਾਂਗ ਫੇਰਤੀ? ਜਿਹੜੇ ਬੰਦੇ ਗਲਤ ਕਰਨਗੇ ਨਾ, ਡਾਂਗ ਉਸੇ ਨੂੰ ਫੇਰਨੀ ਆ ਤੇ ਉਸੇ ਨੂੰ ਮਾਫੀ ਮੰਗਣ ਦੀ ਲੋੜ ਆ, ਸਹੀ ਬੰਦੇ ਨੂੰ ਮਾਫੀ ਮੰਗਣ ਦੀ ਲੋੜ ਨਹੀਂ ਹੁੰਦੀ।
ਕੀ ਲੱਗਦਾ ਕਿ ਜੋ ਇਹ ਸਾਰਾ ਕੁਝ ਵਾਪਰਿਆ ਉਸ ਤੋਂ ਬਾਅਦ ਕਿੰਨਾ ਕੁ ਫਰਕ ਜਿਹੜਾ ਵਾ ਇਹਨਾਂ ਚੀਜ਼ਾਂ ਤੇ ਪਵੇਗਾ?
ਵੇਖੋ, ਜਦੋਂ ਮੈਂ ਹੁਣ ਥੋੜਾ ਜਿਹਾ ਹੋਰ ਪਿੱਛੇ ਚੱਲ ਜਾਵਾਂ, ਜਦੋਂ ਚਮਕੀਲੇ ਨੂੰ ਮਾਰਿਆ ਸੀ ਨਾ ਜੀ, ਚਮਕੀਲੇ ਦਾ ਸਭ ਤੋਂ ਜ਼ਿਆਦਾ ਇਹੋ ਆਰੋਪ ਲੱਗਾ ਸੀ ਉਹ ਵੀ ਸਭ ਤੋਂ ਜ਼ਿਆਦਾ ਗੰਦੇ ਗਾਣੇ ਉਹ ਗਾਉਂਦਾ।
ਹੂੰ ਹੂੰ
ਜਦੋਂ ਚਮਕੀਲੇ ਨੂੰ ਮਾਰਿਆ ਸੀ, ਮੈਂ ਕਹਿੰਦਾ ਵੀ ਉਦੋਂ ਇਹਨਾਂ ਕਲਾਕਾਰਾਂ ਨੇ ਵੀ ਸਿੰਘਾਂ ਦੇ ਨਾਲ ਮੀਟਿੰਗ ਕਰ ਲਈ ਵੀ ਭਾਈ ਜਿਹੜਾ ਅਸੀਂ ਗਾਣਾ ਤਿਆਰ ਕਰਾਂਗੇ ਪਹਿਲਾਂ ਤੁਹਾਨੂੰ ਸੁਣਾ ਲਿਆ ਕਰਾਂਗੇ, ਫੇਰ ਅਸੀਂ ਰਿਕਾਰਡ ਕਰਾਇਆ ਕਰਾਂਗੇ ਜਾਂ ਫੇਰ ਲੋਕਾਂ 'ਚ ਗਾਇਆ ਕਰਾਂਗੇ।
ਹੂੰ ਹੂੰ
ਜੇ ਉਦੋਂ ਨੱਥ ਪੈ ਗਈ ਤੇ ਹੁਣ ਵੀ ਪਊਗੀ।
ਹੂੰ
ਹੁਣ ਵੀ ਕੋਈ ਇਸ ਤਰ੍ਹਾਂ ਦਾ ਸੈਂਸਰ ਬੋਰਡ, ਇੱਕ ਸਰਕਾਰ ਨੂੰ ਮੈਂ ਕਹਿੰਦਾ ਵੀ ਸਰਕਾਰ ਨੂੰ ਕਾਨੂੰਨ ਬਣਾਉਣਾ ਚਾਹੀਦਾ ਵੀ ਭਾਈ ਕਿਹੜੀ ਚੀਜ਼ ਕੰਟੈਕਟ ਬਣ ਪਾ ਸਕਦੇ ਹੋ, ਕਿਹੜੀ ਨਹੀਂ ਪਾ ਸਕਦੇ, ਇਹ ਸਰਕਾਰ ਨੂੰ ਇੱਕ ਕਾਨੂੰਨ ਬਣਾਉਣਾ ਚਾਹੀਦਾ।
ਹੂੰ
ਦੂਜੀ ਗੱਲ, ਵੈਬਸਾਈਟਾਂ ਦੇ ਵਿੱਚ ਪਹਿਲਾਂ ਵੀ ਇਹ ਇੰਟਰੈਕਸ਼ਨਸ ਹੈਗੀਆਂ ਨੇ, ਬਹੁਤ ਸਾਰੀਆਂ ਇੰਟਰੈਕਸ਼ਨਸ, ਜਿਸ ਤਰ੍ਹਾਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਉਸੇ ਵੇਲੇ ਆਈਡੀ ਜਿਹੜੀ ਉਹ ਚੁੱਕੀ ਜਾਂਦੀ ਹੈ।
ਹੂੰ ਹੂੰ
ਇਹਨਾਂ ਲੋਕਾਂ ਦੀ ਆਈਡੀ ਵੀ ਉਸੇ ਤਰ੍ਹਾਂ ਚੁੱਕੀ ਜਾਵੇ, ਸਰਕਾਰ ਮੈਂ ਕਹਿੰਦਾ ਜ਼ਿੰਮੇਵਾਰ ਹੈ ਇਸ ਗੱਲ ਦੀ।
ਹੂੰ
ਦੂਜੀ ਗੱਲ ਇਹ ਆ ਵੀ ਇਕੱਲੇ ਸਾਡੇ ਬੱਚੇ ਨਹੀਂ ਵੇਂਦੇ ਯਾਰ, ਲੀਡਰਾਂ ਦੇ ਬੱਚੇ ਨਹੀਂ ਵੇਂਦੇ, ਲੀਡਰਾਂ ਦੇ ਬੱਚੇ ਵੀ ਤੇ ਹੋਮਵਰਕ ਕਰਦੇ ਆ, ਜਿਹੜਾ ਆ ਕਹਿ ਦਿੰਦੇ ਜੀ ਆਨਲਾਈਨ ਕੰਮ ਆਉਂਦਾ, ਬੱਚਿਆਂ ਦਾ ਸਕੂਲ ਦਾ ਕੰਮ ਆਨਲਾਈਨ ਆ ਰਿਹਾ ਜੀ, ਇਸ ਕਰਕੇ ਬੱਚਿਆਂ ਨੂੰ ਮੋਬਾਈਲ ਦੀ ਲੋੜ ਹੈ।
ਹੂੰ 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 ਹੂੰ
ਉਹਨਾਂ ਦੇ ਬੱਚੇ ਵੀ ਤਾਂ ਚੋਰੀ ਛਪੀ ਵੇਂਦੇ ਹੋਣਗੇ, ਕਿਉਂਕਿ ਯਾਰ ਆਪਾਂ ਘਰ ਦੇ ਵਿੱਚ ਬੈਠੇ ਆਪਾਂ ਆਪਣਾ ਮੋਬਾਈਲ ਆਰਾਮ ਨਾਲ ਦੇਖ ਰਹੇ ਹਾਂ, ਉਹ ਪਤਾ ਨਹੀਂ ਕਿਹੜੀ ਚੀਜ਼ ਆ ਜਾਣੀ ਆ, ਆਪਾਂ ਨੂੰ ਧੀਆਂ ਭੈਣਾਂ ਸਾਹਮਣੇ ਆਪਣਾ ਮੋਬਾਈਲ ਨਹੀਂ ਫੋਲ ਸਕਦੇ, ਹਨਾ।
ਬਿਲਕੁਲ, ਹੂੰ ਹੂੰ ਹੂੰ
ਤੇ ਕੀ ਲੀਡਰਾਂ ਨੂੰ ਨਹੀਂ ਦਿਖਾਈ ਦਿੰਦੀਆਂ ਇਹ ਚੀਜ਼ਾਂ ਵੀ ਯਾਰ ਜੇ ਇਹ ਲੋਕ ਇਹ ਗਲਤ ਕਰ ਰਹੇ ਵੀ ਸਾਡੇ ਬੱਚੇ ਵੀ ਤਾਂ ਵੇਂਦੇ ਆ ਨਾ।
ਹੂੰ
ਇਸ ਕਰਕੇ ਮੈਂ ਸਮਝਦਾ ਵੀ ਸਰਕਾਰ ਪੂਰੀ ਪੂਰੀ ਦੋਸ਼ੀ ਹੈ ਇਸ ਗੱਲ ਦੇ ਵਿੱਚ। ਸਾਡਾ ਸੈਂਸਰ ਬੋਰਡ ਜਿਹੜਾ ਇਹਨਾਂ ਚੀਜ਼ਾਂ ਨੂੰ ਚੈੱਕ ਕਰਦਾ ਉਹ ਬਿਲਕੁਲ ਦੋਸ਼ੀ ਹੈ, ਜਿਹੜੇ ਲੋਕ ਇਹਨਾਂ ਨੂੰ ਫੋਲੋ ਕਰਦੇ ਨੇ ਉਹ ਦੋਸ਼ੀ ਆ, ਤੇ ਇਹੋ ਜਿਹੇ ਕੰਟੈਕਟ ਨੂੰ ਬਿਲਕੁਲ ਬੰਦ ਹੋਣਾ ਚਾਹੀਦਾ।
ਸਰਕਾਰ ਆ, ਇਹ ਸਾਰੀਆਂ ਚੀਜ਼ਾਂ ਨੂੰ ਦੇਖਣ ਵਾਸਤੇ ਸਰਕਾਰ ਆ, ਕਾਨੂੰਨ ਬਣੇ ਹੋਏ ਆ ਕਿ ਉਹ ਸਜ਼ਾਵਾਂ ਜਿਹੜੀਆਂ ਵਾ, ਉਹ ਕੋਈ ਵੀ ਗੱਲਬਾਤ ਹੁੰਦੀ ਤੇ ਕਾਨੂੰਨ ਕੋਲ ਜਾਵੇ, ਉਹਨੂੰ ਜਿਹੜੀ ਸਜ਼ਾ ਦਿੱਤੀ ਜਾਵੇ।
ਬਿਲਕੁਲ। ਹੂੰ
ਕੀ ਲੱਗਦਾ ਕਿ ਇਹ ਸਿੰਘਾਂ ਦੇ ਵਰਤਾਰੇ ਨੂੰ ਤੁਸੀਂ ਕਿਹੜੀ ਤਰੀਕੇ ਨਾਲ ਦੇਖਦੇ ਜੀ?
ਹਾਂ, ਵੇਖੋ ਮੈਂ ਮੈਂ ਚਲੋ ਮੈਂ ਨਾਲ ਇਹ ਵੀ ਗੱਲ ਕਹਿ ਦੇਵਾਂ ਕਿ ਮੈਂ ਇਸ ਗੱਲ ਦੇ ਹੱਕ 'ਚ ਵੀ ਨਹੀਂ ਹੈਗਾ ਵੀ ਇੱਕ ਬੰਦਾ ਬੰਦੇ ਨੂੰ ਮਾਰੇ, ਪਰ ਜਦੋਂ ਪਰਿਸਥਿਤੀਆਂ ਇਹੋ ਜਿਹੀਆਂ ਬਣ ਰਹੀਆਂ, ਮੈਂ ਇੱਕ ਨਾਲ ਹੋਰ ਐਡ ਕਰ ਦੇਵਾਂ ਕਿ ਇਹ ਕਦੀ ਵੀ ਜਿਹੜਾ ਗੁਰੂ ਕਾ ਖਾਲਸਾ ਨਾ, ਜਿਹੜੇ ਗੁਰੂ ਦੇ ਸਿੰਘ ਕਹਾਉਂਦੇ ਆਪਣੇ ਆਪ ਨੂੰ, ਉਹ ਕਦੇ ਵੀ ਔਰਤ ਤੇ ਵਾਰ ਨਹੀਂ ਕਰਦੇ, ਪਰ ਪਰਿਸਥਿਤੀਆਂ ਦੇ ਮੁਤਾਬਕ ਜਦੋਂ ਸਿਰ ਤੋਂ ਪਾਣੀ ਲੰਘ ਜਾਵੇ ਨਾ ਤੇ ਫਿਰ ਕਰਨਾ ਪੈਂਦਾ, ਕਿਉਂਕਿ ਇੰਦਰਾ ਵੀ ਇੱਕ ਔਰਤ ਸੀ, ਉਹਨੇ ਦਰਬਾਰ ਸਾਹਿਬ ਤੇ ਅਟੈਕ ਕੀਤਾ, ਬਰਦਾਸ਼ਤ ਨਹੀਂ ਹੋਇਆ, ਸਿੰਘਾਂ ਨੇ ਉੱਤਾ ਬਦਲਾ ਲਿਆ।
ਹੂੰ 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 ਹੂੰ
ਹੁਣ ਇਹ ਜੇ ਬੀਬੀ ਹੈ, ਇਹ ਜੇ ਗਲਤ ਕਰ ਰਹੀ ਸੀ, ਸਿੰਘਾਂ ਨੇ ਐਕਸ਼ਨ ਲਿਆ, ਬਰਦਾਸ਼ਤ ਕਰਨ ਵਾਲੀਆਂ ਉਹਦੀਆਂ ਵੀਡੀਓ ਨਹੀਂ ਹੈਗੀਆਂ। ਇਸ ਕਰਕੇ ਆਪਾਂ ਉਹ ਉਹਨਾਂ ਨੂੰ ਇਸ ਹੱਕ ਦੇ ਨਾਲ ਨਜਾਇਜ਼ ਨਹੀਂ ਹਟਾ ਸਕਦੇ, ਵੀ ਉਹਨਾਂ ਨੂੰ ਨਜਾਇਜ਼ ਨਹੀਂ ਕਹਿ ਸਕਦੇ ਵੀ ਉਹਨਾਂ ਨੇ ਉਹਨੂੰ ਗਲਤ ਮਾਰ ਦਿੱਤਾ।
ਹੂੰ
ਮੈਂ ਕਹਿ ਰਿਹਾ ਪ੍ਰਸਥਿਤੀਆਂ ਦੇ ਹਿਸਾਬ ਦੇ ਨਾਲ ਬੰਦਾ ਬੰਦੇ ਨੂੰ ਨਹੀਂ ਮਾਰ ਸਕਦਾ।
ਹੂੰ ਹੂੰ ਹੂੰ
ਮੈਂ ਇਹ ਵਾਰ-ਵਾਰ ਦੁਹਰਾ ਰਿਹਾ, ਬੰਦਾ ਬੰਦੇ ਨੂੰ ਮਾਰੇ, ਕਤਲ ਕਰੇ, ਇਹ ਮੈਂ ਬਿਲਕੁਲ ਇਸ ਹੱਕ ਦੇ ਵਿੱਚ ਨਹੀਂ।
ਹੂੰ
ਪਰ ਜਦੋਂ ਸਿਰ ਤੋਂ ਪਾਣੀ ਲੰਘ ਜਾਵੇ, ਜਦੋਂ ਸਾਡੇ ਸਮਾਜ ਦੀ ਗੱਲ ਆਉਂਦੀ ਆ, ਜਦੋਂ ਪੰਥ ਦੀ ਗੱਲ ਆਉਂਦੀ ਆ, ਜਦੋਂ ਪੰਜਾਬ ਦੀ ਗੱਲ ਆਉਂਦੀ ਆ, ਤੇ ਉਦੋਂ ਫਿਰ ਇਹੋ ਜਿਹੀਆਂ ਕਾਰਵਾਈਆਂ ਜਿਹੜੀਆਂ ਉਹਨਾਂ ਨੂੰ ਜਾਇਜ਼ ਵੀ ਮੰਨਿਆ ਜਾ ਸਕਦਾ।
ਬਹੁਤ ਬਹੁਤ ਧੰਨਵਾਦ। ਜੋ ਆਪਣੇ ਅ, ਅਜੇ ਵੀ ਜਿਹੜੇ ਅਜਿਹੇ ਕੰਟੈਂਟ ਬਣਾ ਰਹੇ ਜਾਂ ਬਣਾਉਣ ਦੀ ਸੋਚ ਰਹੇ ਆ, ਸਿੱਖ ਧਰਮ ਨਾਲ ਸੰਬੰਧਿਤ ਆ ਜਾਂ ਪੰਜਾਬ ਵਾਸੀ ਆ, ਕੀ ਮੈਸੇਜ ਦੇਣਾ ਚਾਹੋਗੇ ਉਹਨਾਂ ਨੂੰ?
ਜੀ ਤੁਹਾਡਾ। ਮੈਸੇਜ ਮੇਰਾ ਉਹਨਾਂ ਲੋਕਾਂ ਨੂੰ ਇਹੀ ਆ ਕਿ ਭਾਈ ਜਿਹੜਾ ਵੀ ਕੰਟੈਕਟ ਬਣਾਉਂਦੇ ਹੋ, ਜਿਹੜੀ ਵੀਡੀਓ ਤੁਸੀਂ ਅਪਲੋਡ ਕਰਨੀ ਹੋ, ਉਹ ਪਹਿਲਾਂ ਘੱਟੋ ਘੱਟ ਆਪਣੇ ਬੱਚਿਆਂ ਨੂੰ, ਆਪਣੀ ਫੈਮਿਲੀ ਨੂੰ ਜ਼ਰੂਰ ਵਿਖਾਇਆ ਕਰੋ ਵੀ ਆਹ ਵੀਡੀਓ ਅਸੀਂ ਬਣਾਈ ਆ, ਇਹਨੂੰ ਅਪਲੋਡ ਕਰਨ ਲੱਗੇ। ਜੇ ਤੁਹਾਡੀ ਧੀ ਉਹ ਕੰਟੈਕਟ ਵੇਖਣ ਲੱਗੀ ਸ਼ਰਮਾਉਂਦੀ ਨਹੀਂ ਆ, ਜਾਂ ਤੁਹਾਡੀ ਬੱਚਿਆਂ ਨੂੰ ਲੱਗਦਾ ਵੀ ਇਹ ਕੰਟੈਕਟ ਜਿਹੜਾ ਪਰਿਵਾਰ ਦੇ ਵਿੱਚ ਵੇਖਿਆ ਜਾ ਸਕਦਾ, ਉਹੀ ਪਾਓ। ਤੇ ਨਾਲ ਜਿਹੜੇ ਵੇਖਣ ਵਾਲੇ ਨੇ, ਮੈਂ ਉਹਨਾਂ ਨੂੰ ਵੀ ਇੱਕ ਅਪੀਲ ਕਰਨੀ ਚਾਹਾਂਗਾ ਕਿ ਭਲਿਓ ਉਹ ਚੀਜ਼ ਵੇਖੋ ਜਿਹੜੀ ਸਾਡੇ ਸਮਾਜ ਨੂੰ ਕੋਈ ਚੰਗੀ ਸੇਧ ਦੇਵੇ, ਕੋਈ ਚੰਗਾ ਗਾਣਾ ਸੁਣੋ। ਗੁਰਬਾਣੀ ਦੀਆਂ ਬਹੁਤ ਸਾਰੀਆਂ ਵੈਬਸਾਈਟਾਂ ਪਈਆਂ ਨੇ, ਗੁਰਬਾਣੀ ਦੀ ਕਥਾ ਸੁਣੋ, ਜਾਂ ਸਾਡੇ ਸਮਾਜ ਸੇਵੀ ਵੀਰ ਨੇ ਉਹਨਾਂ ਦੀਆਂ ਬਹੁਤ ਸੋਹਣੀਆਂ ਸੋਹਣੀਆਂ ਵੀਡੀਓ ਆ। ਫਸਲਾਂ ਪ੍ਰਤੀ ਸਾਡੇ ਪੰਜਾਬ ਜਿਹੜਾ ਖੇਤੀਬਾੜੀ ਨਾਲ ਸੰਬੰਧਿਤ ਹੈ, ਬਹੁਤ ਸਾਰੀ ਜਾਣਕਾਰੀ ਫਸਲਾਂ ਪ੍ਰਤੀ ਆ, ਬਹੁਤ ਸਾਰੇ ਵਾਤਾਵਰਨ ਪ੍ਰੇਮੀ ਰੁੱਖਾਂ ਦੀ ਗੱਲ ਕਰਦੇ ਨੇ, ਉਹਨਾਂ ਦੀ ਗੱਲ ਸੁਣੋ, ਚੰਗੀਆਂ ਵੀਡੀਓ ਨੂੰ ਪ੍ਰਮੋਟ ਕਰੋ। ਇਸ ਤਰ੍ਹਾਂ ਦਾ ਲੱਚਰ ਜਿਹੜਾ ਵਾ ਉਹ ਪੰਜਾਬ ਦੇ ਵਿੱਚ ਭਾਈ ਮਹਿਰੋਂ ਜੀ ਨੇ ਵੀ ਕਿਹਾ ਨਹੀਂ ਬਰਦਾਸ਼ਤ ਹੋਊਗਾ, ਤੇ ਮੈਂ ਵੀ ਕਹਿਣਾ ਵੀ ਇਹ ਬਰਦਾਸ਼ਤ ਕਰਨ ਯੋਗ ਗੱਲਾਂ ਨਹੀਂ ਹਨ।
ਬਹੁਤ ਬਹੁਤ ਧੰਨਵਾਦ ਜੀ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ।